ਬੜੇ ਰਿਸਪੈਕਟ ਦੇ ਨਾਲ ਸਿੱਖੀਜ਼ਮ ਦੇ ਵਿੱਚ ਇੱਕ ਨਾਮ ਲਿੱਤਾ ਜਾਂਦਾ ਭਾਈ ਕਾਹਨ ਸਿੰਘ ਨਾਭਾ। ਉਹਨਾਂ ਦਾ ਇਹ mahankosh ਸੀਗਾ ਜਿਹਦੀਆਂ ਕਿਤਾਬਾਂ ਦੇਖ ਕੇ ਇੱਕ ਵਾਰੀ ਤਾਂ ਰੂਹ ਦੇ ਵਿੱਚ ਝੰਝਾਹਟ ਜਿਹੀ ਹੋਈ ਵੀ ਯਾਰ ਆਹ ਚੀਜ਼ ਹੋਣੀ ਚਾਹੀਦੀ ਸੀ।
ਪਰ ਜਿਨ੍ਹਾਂ ਨੇ ਇਹ ਗਲਤੀ ਕੀਤੀ, ਗਲਤੀ ਕਰਨ ਤੋਂ ਬਾਅਦ ਛਾਪੀ, ਉਹਨਾਂ ਨੂੰ ਵਾਕਈ ਬਹੁਤ ਵੱਡੀ ਲਾਹਨਤ ਹੈ। ਦੋ ਤਰੀਕੇ ਇੱਥੇ ਦੋ ਗੱਲਾਂ ਨੇ ਜੀ। ਇੱਕ ਗੱਲ ਇਹ ਹੈ ਵੀ ਗਲਤੀ ਹੋਈ ਹੈ ਕਿ ਜਾਣਬੁੱਝ ਕੇ ਗਲਤੀ ਕੀਤੀ। ਵਿਕੀਪੀਡੀਆ ਅਸਲ ਦੇ ਵਿੱਚ ਪੰਜਾਬ ਦਾ ਨਹੀਂ ਜੀ, ਵਿਕੀਪੀਡੀਆ ਵਰਲਡ ਵਾਈਡ ਹੀ ਜਦੋਂ ਦੇਖਿਆ ਜਾਂਦਾ ਨਾ, ਤਾਂ ਜਿਹੜੀ ਵਿਕੀਪੀਡੀਆ ਦੀ ਬੁਨਿਆਦ ਹੈ ਉਹ ਭਾਈ ਕਾਹਨ ਸਿੰਘ ਨਾਭਾ ਦੇ mahankosh ਤੇ ਹੀ ਹੈ।
ਹੂੰ
ਉਹ ਡੈਮੋ ਕਿਵੇਂ ਹੁੰਦਾ ਹੈ ਵੀ ਇਹਦੇ ਵਿੱਚ ਇੰਨੇ ਪੇਜ ਹੋਣਗੇ, ਇਹਦੀ ਇਹ ਕੋਸਟਿੰਗ ਹੈ ਜਿਹੜੀ ਕਿ ਯੂਨੀਵਰਸਿਟੀ ਪਟਿਆਲਾ ਕੱਢਦੀ ਹੈ, ਇਹਦੀ ਇਹ ਕੋਸਟਿੰਗ ਹੈ, ਇਹਦਾ ਫੌਂਟ ਸਾਈਜ਼ ਇਹ ਹੋਏਗਾ, ਠੀਕ ਹੈ, ਇਹਦੀ ਨੰਬਰਿੰਗ ਇਹ ਲਿਖਣੀ ਹੈ, ਉਹਦੇ ਅੱਗੇ ਉਹਦਾ ਤਤਕਾਰਾ ਬਣਦਾ ਜਿਹੜਾ ਲਿਖਿਆ ਜਾਂਦਾ, ਉਹਦੀ ਜਿਲਦ ਡਿਜ਼ਾਈਨ ਹੁੰਦੀ ਹੈ ਜੀ, ਜਿਲਦ ਦਾ ਰੰਗ ਡਿਜ਼ਾਈਨ ਹੁੰਦਾ, ਉਸ ਤੋਂ ਬਾਅਦ ਵੀ ਉਹ ਕਿਤਾਬ ਨੂੰ ਪੜ੍ਹਿਆ ਜਾਂਦਾ।
ਹੂੰ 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 ਬਿਲਕੁਲ ਬਿਲਕੁਲ। ਸੋ ਦੋਸਤੋ, ਅੱਜ ਇੱਕ ਬੜੇ ਗੰਭੀਰ ਮੁੱਦੇ ਦੇ ਉੱਪਰ ਵਿਚਾਰ ਕਰਨ ਲੱਗੇ ਹਾਂ, ਕਿਉਂਕਿ ਇੰਡੀਆ ਦੀ ਕੁਝ ਕੁ ਯੂਨੀਵਰਸਿਟੀਆਂ ਹੈਗੀਆਂ ਨੇ ਜਿਹੜੀਆਂ ਆਪਣੀ ਲੈਂਗੁਏਜ ਦੇ ਨਾਮ ਤੋਂ ਜਾਣੀਆਂ ਜਾਂਦੀਆਂ ਨੇ। ਇਹ ਮਾਮਲਾ ਵੀ ਉਸੇ ਤਰ੍ਹਾਂ ਜੁੜਿਆ ਹੋਇਆ ਹੈ punjabi university, ਜੋ ਕਿ ਇੱਕ ਮੁਕਾਮ ਰੱਖਦੀ ਹੈ ਪੂਰੇ ਇੰਡੀਆ ਦੇ ਵਿੱਚ। ਇੱਥੋਂ ਬਹੁਤ ਸੂਝਵਾਨ ਬੜੇ ਸਾਇੰਟਿਸਟ ਪੜ੍ਹ ਕੇ ਗਏ ਨੇ, ਬੜੇ ਵਿਦਵਾਨ ਨੇ। ਸਿੱਖੀਜ਼ਮ ਦੇ ਉੱਪਰ ਖੋਜ ਦੇ ਨਾਮ ਦੇ ਉੱਪਰ ਇੱਥੇ ਇੱਕ ਅਲੱਗ ਤੋਂ ਵਿਭਾਗ ਵੀ ਹੈਗਾ। ਪਰ ਜਦੋਂ ਇਹ ਮਾਮਲਾ ਫੇਸਬੁੱਕ ਉੱਪਰ ਦਿਖਣ ਨੂੰ ਮਿਲਿਆ ਦੋ ਕੁ ਦਿਨ ਪਹਿਲਾਂ, ਤਾਂ ਉਸ ਵੇਲੇ ਇਸ ਗੱਲ ਦੀ ਸਮਝ ਨਹੀਂ ਆਈ ਕਿ ਜਿਹੜੇ ਲੋਕਾਂ ਵੱਲੋਂ ਇਸ ਮਾਮਲੇ ਨੂੰ ਦਿਖਾਇਆ ਗਿਆ ਉਹ ਲੋਕ ਸੂਝਵਾਨ ਨੇ ਜਾਂ ਜਿਹੜੇ ਲੋਕਾਂ ਵੱਲੋਂ ਇਸ ਕਾਰਨਾਮੇ ਨੂੰ ਅੰਜਾਮ ਦਿੱਤਾ ਜਾ ਰਿਹਾ ਉਹ ਲੋਕ ਸੂਝਵਾਨ ਨੇ, ਕਿਉਂਕਿ ਪੜ੍ਹੇ ਲਿਖੇ ਤਾਂ ਦੋਨੋਂ ਹੀ ਨੇ। ਜਿਨ੍ਹਾਂ ਵੱਲੋਂ ਆਹ ਕੀਤਾ ਗਿਆ ਇੱਕ ਟੋਆ ਖੋਦ ਕੇ ਉਹਦੇ ਵਿੱਚ ਪੁਸਤਕਾਂ ਸਿੱਟਣੀਆਂ, ਪਾਣੀ ਛੱਡਣਾ, ਜਾਂ ਜਿਨ੍ਹਾਂ ਵੱਲੋਂ ਇਹਨੂੰ ਉਜਾ- ਉਜਾਗਰ ਕੀਤਾ ਗਿਆ ਉਹ ਵੀ ਸਮਝਦਾਰ ਨਾਗਰਿਕ ਨੇ। ਕਮੀ ਕਿਹਦੀ ਹੈ? ਬੜੇ ਰਿਸਪੈਕਟ ਦੇ ਨਾਲ ਸਿੱਖੀਜ਼ਮ ਦੇ ਵਿੱਚ ਇੱਕ ਨਾਮ ਲਿੱਤਾ ਜਾਂਦਾ ਭਾਈ ਕਾਹਨ ਸਿੰਘ ਨਾਭਾ। ਉਹਨਾਂ ਦਾ ਇਹ mahankosh ਸੀਗਾ ਜਿਹਦੀਆਂ ਕਿਤਾਬਾਂ ਦੇਖ ਕੇ ਇੱਕ ਵਾਰੀ ਤਾਂ ਰੂਹ ਦੇ ਵਿੱਚ ਝੰਝਾਹਟ ਜਿਹੀ ਹੋਈ ਵੀ ਯਾਰ ਆਹ ਚੀਜ਼ ਹੋਣੀ ਚਾਹੀਦੀ ਸੀ, ਕੀ ਵਾਕਈ ਇਹ ਤਰੀਕਾ ਹੈਗਾ?
ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਸਿੱਖੀਜ਼ਮ ਦੀ ਵਧੀਆ ਨੌਲੇਜ ਰੱਖਣ ਵਾਲੇ ਤੇ ਲੰਬੇ ਸਮੇਂ ਤੋਂ ਮੀਡੀਆ ਖੇਤਰ ਦੇ ਵਿੱਚ ਲਿਖਾਰੀ ਦੇ ਤੌਰ ਦੇ ਉੱਪਰ ਕੰਮ ਕਰਨ ਵਾਲੇ ਸੂਝਵਾਨ, ਅਸੀਂ ਤਾਂ ਆਪਣਾ ਭਰਾ ਹੀ ਕਹਾਂਗੇ, ਭਰਾ ਨੇ ਸਾਡੇ ਹਰਪ੍ਰੀਤ ਸਿੰਘ ਜੀ ਮਾਹੀ, ਉਹਨਾਂ ਨਾਲ। ਮਾਹੀ ਸਾਹਿਬ, ਅੱਜ ਦੇ ਵਿਸ਼ੇ ਦੇ ਵਿੱਚ ਮੈਂ ਬਹੁਤੀ ਲੰਬੀ ਗੱਲ ਨਾ ਕਰਾਂ ਜਾਂ ਮੇਰਾ ਮਨ ਵੀ ਨਹੀਂ ਕਰ ਰਿਹਾ ਮੈਂ ਇਸ ਗੱਲ ਤੇ ਸਵਾਗਤ ਕਰਾਂ, ਕਿਉਂਕਿ ਇਹ ਮਾਮਲਾ ਤੁਸੀਂ ਵੀ ਵੇਖਿਆ ਹੋਣਾ, ਸੋਸ਼ਲ ਮੀਡੀਆ ਤੇ ਆਇਆ।
ਕਿ
ਪਹਿਲਾਂ ਤਾਂ ਇਹ ਦੱਸੋ ਕਿ ਭਾਈ ਕਾਹਨ ਸਿੰਘ ਨਾਭਾ ਦੀ ਸਿੱਖੀਜ਼ਮ ਨੂੰ ਕੀ ਦੇਣ ਹੈ?
ਕਿਰਨ ਜੀ, ਪਹਿਲਾਂ ਤਾਂ ਤੁਸੀਂ ਇਸ ਲਾਇਕ ਸਮਝਿਆ, ਤੁਹਾਡਾ ਬਹੁਤ ਧੰਨਵਾਦ ਹੈ ਨਾ। ਤੇ ਜੇ ਆਪਾਂ ਗੱਲ ਕਰੀਏ ਭਾਈ ਕਾਹਨ ਸਿੰਘ ਨਾਭਾ ਦੀ, ਭਾਈ ਕਾਹਨ ਸਿੰਘ ਨਾਭਾ ਇੱਕ ਇਹੋ ਜਿਹੀ ਸ਼ਖਸੀਅਤ ਨੇ ਜੀ, ਜਿਸ ਟਾਈਮ ਵਿਕੀਪੀਡੀਆ, ਗੂਗਲ ਤੇ ਵੀ ਉਹ ਜਾਣਕਾਰੀ ਨਹੀਂ ਸੀ ਜਿਹੜੀ ਕਿ ਭਾਈ ਕਾਹਨ ਸਿੰਘ ਨਾਭਾ ਨੇ ਜਾਣਕਾਰੀ ਸਿੱਖੀਜ਼ਮ ਨੂੰ, ਸਿੱਖ ਇਤਿਹਾਸ ਨੂੰ ਜਾਂ ਪੰਜਾਬੀਅਤ ਨੂੰ ਇੱਕ mahankosh ਦੇ ਰੂਪ ਦੇ ਵਿੱਚ ਦਿੱਤੀ। ਉਹਨਾਂ ਨੇ ਆਪਣੀ ਜੀਵਨ ਦੀ ਬਹੁਤ ਵੱਡੀ ਘਾਲਣਾ ਕੀਤੀ, ਥਾਂ ਥਾਂ ਦੇ ਉੱਤੋਂ ਗਿਆਨ ਲਿੱਤਾ, ਲਫ਼ਜ਼ ਪਰੋਏ, ਉਹ ਲਫ਼ਜ਼ਾਂ ਨੂੰ ਪਰੋ ਕੇ ਇੱਕ mahankosh ਦੇ ਰੂਪ ਦੇ ਵਿੱਚ ਸੰਜੋਇਆ, ਜਿੱਥੋਂ ਕਿ ਅੱਜ ਦੀ ਜਿਹੜੀ ਮਤਲਬ ਜਿਹੜੀ ਅੱਜ ਦੀ ਉਹ ਹੈ ਟੈਕਨੋਲੋਜੀ ਹੈ, ਜਿਵੇਂ ਵਿਕੀਪੀਡੀਆ ਹੈ ਜਾਂ ਗੂਗਲ ਹੈ, ਉਹ ਵੀ ਭਾਈ ਕਾਹਨ ਸਿੰਘ ਨਾਭਾ ਦੇ ਜਿਹੜੇ ਲਫ਼ਜ਼ ਨੇ ਉਹਨਾਂ ਤੋਂ ਲਿਖਿਆ ਹੋਇਆ ਜਿਹੜਾ ਇਤਿਹਾਸ ਹੈ ਉਹਦੇ ਤੋਂ ਸਿੱਖਿਆ ਲੈ ਕੇ ਜਿਹੜੇ ਹੈ ਉਹ ਬਣਦੇ ਆ ਰਹੇ ਨੇ। ਇਸ ਤੋਂ ਇਲਾਵਾ ਭਾਈ ਕਾਹਨ ਸਿੰਘ ਨਾਭਾ ਨੇ ਹੋਰ ਇਤਿਹਾਸ ਦੇ ਉੱਤੇ ਕਈ ਜਿਹੜੀਆਂ ਕਿਤਾਬਾਂ ਲਿਖੀਆਂ। ਜਦੋਂ ਖਾਸ ਕਰਕੇ ਇੱਕ ਗੱਲ ਆਉਂਦੀ ਸੀ ਹਿੰਦੂ ਸਿੱਖ ਨੂੰ ਡਿਫਾਈਨ ਕਰਨ ਦੀ, ਉਦੋਂ ਉਹਨਾਂ ਨੇ ਇੱਕ ਕਿਤਾਬ ਵੀ ਲਿਖੀ ਕਿ ਹਮ ਹਿੰਦੂ ਨਹੀਂ, ਜਿਹੜੀ ਉਹਨਾਂ ਦੀ ਬੜੀ ਚਰਚਾ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਹੋਣਾ ਦੀ ਉਹ ਕਿਤਾਬ ਆਈ।
ਹੂੰ ਹੂੰ
ਇਤਿਹਾਸ ਦੇ ਐਡੇ ਵੱਡੇ ਧਨੀ, ਮਤਲਬ ਜਿਨ੍ਹਾਂ ਨੂੰ ਕਹਾਂਗੇ ਕਿ ਬਹੁਤ ਵੱਡਾ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ, ਮਤਲਬ ਜੇ ਅਸੀਂ ਅੱਜ ਮਤਲਬ ਏਟੀ ਥ੍ਰੀ ਏਟੀ ਫੋਰ ਬੋਰਨ ਆ, ਠੀਕ ਹੈ, ਜਾਂ ਜਿਹੜੇ ਅੱਜ ਸਾਡੇ ਅੱਜ ਦੇ ਬੱਚੇ ਹੋ ਰਹੇ ਨੇ ਜਿਹੜੇ ਟੂ ਥਾਊਸੈਂਡ ਟਵੰਟੀ ਫਾਈਵ ਜਾਂ ਟੂ ਥਾਊਸੈਂਡ ਟਵੰਟੀ ਟੂ ਬੋਰਨ ਨੇ, ਉਹਨਾਂ ਵਾਸਤੇ ਸਾਰੀ ਜ਼ਿੰਦਗੀ ਜਿਹੜਾ ਹੈਗਾ ਇੱਕ ਸਿੱਖਿਆਦਾਇਕ ਜਿਹੜਾ ਉਹਨਾਂ ਨੇ mahankosh ਲਿਖਤਾ, ਉਹਨੂੰ ਸਜਦਾ ਹਮੇਸ਼ਾ ਜਿਹੜਾ ਉਹਨਾਂ ਵੱਲੋਂ ਕੀਤਾ ਜਾਂਦਾ ਹੈ।
ਹੂੰ ਯਾਨੀ ਕਿ ਉਹਨਾਂ ਵੱਲੋਂ ਜਿਹੜੇ ਸ਼ਬਦ ਅੰਕਿਤ ਕੀਤੇ ਗਏ ਆਪਣੇ mahankosh ਦੇ ਵਿੱਚ, ਉਹ ਬੜੇ ਸਟੀਕ ਤੇ ਕਹਿ ਸਕਦੇ ਕਿ ਪੱਥਰ ਤੇ ਲੀਕ ਸੀ, ਜੋ ਲਿਖਤਾ ਉਹ ਹੂਬਹੂ ਉਹ ਸਮਝ ਹੋਇਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਹਾਂ, ਮੈਂ ਮੈਂ ਹੁਣ ਤੁਹਾਨੂੰ ਉਦਾਹਰਨ ਦੱਸਦਾ, ਜਿੱਦਾਂ ਮੇਰਾ ਨਾਮ ਮਾਹੀ ਹੈ, ਹੈ ਨਾ।
ਜੀ। ਹੂੰ
ਹੁਣ ਮੇਰਾ ਨਾਮ ਮਾਹੀ ਕਿਵੇਂ ਪਿਆ, ਜਾਂ ਮੈਂ ਕਿ ਮੈਂ ਕਿਹਨੂੰ ਪੁੱਛਾਂਗਾ?
ਹੂੰ
ਆਪਣੇ ਬਜ਼ੁਰਗਾਂ ਨੂੰ ਪੁੱਛਾਂਗਾ।
ਠੀਕ ਹੈ ਜੀ।
ਜੇ ਅੱਜ ਮੇਰੇ ਬਜ਼ੁਰਗ ਮੇਰੇ ਕੋਲ ਨਹੀਂ ਹੈਗੇ ਤਾਂ ਮੈਂ ਕਿੱਥੇ ਖੋਜਾਂਗਾ? ਉਹਨੂੰ ਪੁਰਾਣੇ ਇਤਿਹਾਸ ਦੇ ਵਿੱਚ ਖੋਜਾਂਗਾ।
ਹੂੰ
ਜਦੋਂ ਮੈਂ ਭਾਈ ਕਾਹਨ ਸਿੰਘ ਨਾਭਾ ਦਾ mahankosh ਲਿਆ, ਉਹਨੂੰ ਪੜ੍ਹਿਆ, ਹੈ ਨਾ, ਉੱਥੇ ਗੱਲ ਆਈ, ਮੈਂ ਮੈਂ ਦੇਖਿਆ ਵੀ ਮਾਹੀ ਮਾਹੀ ਕਿਉਂ, ਹੈ ਨਾ, ਅਤੇ ਮਾਹੀ ਦਾ ਕੀ ਮਤਲਬ ਹੈ।
ਹੂੰ ਹੂੰ
ਹੁਣ ਭਾਈ ਕਾਹਨ ਸਿੰਘ ਨਾਭਾ ਨੇ ਬੜੇ ਸਰਲ ਤਰੀਕੇ ਵਿੱਚ ਲਿਖਿਆ, ਉਹ ਲਿਖਦੇ ਨੇ ਕਿ ਇੱਕ ਤਾਂ ਸਾਡੀ ਕਾਸਟ ਜਿਹੜੀ ਹੈਗੀ ਉਹ ਮਾਹੀ ਨਹੀਂ, ਉਹ ਮਾਈ ਹੈ।
ਹੂੰ।
ਉਹਨਾਂ ਨੇ ਬੜਾ ਸੋਹਣਾ ਲਿਖਿਆ, ਮਾਈ ਤੋਂ ਹੌਲੀ ਹੌਲੀ ਇਹ ਹੁੰਦੇ ਹੁੰਦੇ ਮਾਹੀ ਦੇ ਵਿੱਚ ਕਨਵਰਟ ਹੋ ਗਏ।
ਮਾਹੀ ਹੋ ਗਈ।
ਹੁਣ ਜਿਹੜਾ ਮਾਹੀ ਵਰਡ ਹੈ, ਉਹ ਮਾਹੀ ਵਰਡ ਦਾ ਮਤਲਬ ਕੀ ਹੈ? ਭਾਈ ਕਾਹਨ ਸਿੰਘ ਨਾਭਾ ਨੇ ਬੜਾ ਸੋਹਣਾ ਉਹਦੇ ਲਿਖਿਆ, ਕਹਿੰਦੇ ਜਦੋਂ ਹੀਰ ਰਾਂਝੇ ਦਾ ਜ਼ਮਾਨਾ ਸੀ, ਠੀਕ ਹੈ, ਖਾਸ ਕਰਕੇ ਜਦੋਂ ਮਾਈ ਔਰ ਮਾਹੀ, ਹੁਣ ਮੈਂ ਤੁਹਾਨੂੰ ਇਹਦਾ ਲਫ਼ਜ਼ ਦੱਸ ਰਿਹਾ ਕੀ ਹੈ, ਜਦੋਂ ਜ਼ਮਾਨਾ ਸੀ ਜਿਹੜੇ ਮੱਝਾਂ ਦੇ ਸੇ ਔਰ ਹੁੰਦੇ ਸੀਗੇ, ਮਤਲਬ ਜਿਹੜੇ ਮੱਝਾਂ ਨਾਲ ਲੈ ਕੇ ਉਹਨਾਂ ਨੂੰ ਮਾਈ ਕਹਿੰਦੇ ਹੁੰਦੇ ਸੀਗੇ।
ਹੂੰ। ਹੂੰ। ਜਿਹੜੇ ਉਹਨੂੰ ਨਾਲ ਲੈ ਕੇ ਗਾਈਡ ਕਰਕੇ ਲੱਗ ਜਾਂਦੇ। ਜੀ।
ਰਾਂਝਾ ਹੀਰ ਦੇ ਪਿੰਡ ਆਇਆ, ਉਹਨੇ ਹੀਰ ਦੇ ਪਿੰਡ ਆ ਕੇ ਹੀਰ ਦੇ ਪਰਿਵਾਰ ਕੋਲ ਇੱਕ ਮਾਈ ਦੀ ਨੌਕਰੀ ਸ਼ੁਰੂ ਕੀਤੀ, ਜੌਬ ਕੀਤੀ, ਹੈ ਨਾ।
ਹੂੰ। ਜੋਬ ਲਿੱਤੀ, ਠੀਕ ਹੈ, ਠੀਕ ਹੈ।
ਸਾਰੇ ਉਹਨੂੰ ਮਾਈ ਮਾਈ ਕਹਿੰਦੇ ਸੀ, ਹੀਰ ਜਿਹੜੀ ਸੀ ਉਹਨੂੰ ਮਾਹੀ ਮਾਹੀ ਕਹਿ ਕੇ ਬੁਲਾਉਂਦੀ ਸੀਗੀ, ਹੈ ਨਾ।
ਹਾਂ। ਕਹਿਣ ਲੱਗ ਗਏ।
ਹੁਣ ਦੇਖੋ, ਹੁਣ ਜਿੱਦਾਂ ਮੈਂ ਆਪਣੇ ਨਾਮ ਦੀ ਗੱਲ ਕਹਿ ਰਿਹਾ, ਕੱਲ੍ਹ ਨੂੰ ਤੁਸੀਂ ਵਸ਼ਿਸ਼ਟ ਬਾਰੇ ਦੇਖਣਾ ਹੋਵੇ ਜਾਂ ਕਿਸੇ ਨੇ ਹੋਰ ਦੇਖਣਾ ਹੋਵੇ ਤਾਂ ਅਸੀਂ ਉਹ mahankosh ਦਾ ਜਿਹੜਾ ਹੈਗਾ ਸਹਾਰਾ ਲੈਂਦੇ ਹਾਂ।
ਹੂੰ। ਹੂੰ। ਹੂੰ।
ਅਸੀਂ ਦੇਖਦੇ ਹਾਂ ਵੀ ਕਿੱਥੋਂ ਯਾਰ ਕਿਵੇਂ ਕਿਹੜੀ ਚੀਜ਼ ਸ਼ੁਰੂ ਹੋਈ, ਕਿੱਦਾਂ ਹੋਈ, ਕਿਉਂਕਿ ਉਹਦੀ ਜਿਹੜੀ ਰਚਨਾ ਹੈਗੀ ਹੈ ਉਹ ਰਚਨਾ ਬੜੀ ਮਤਲਬ ਉਹਦੇ 'ਤੇ ਕੋਈ ਕਿਸੇ ਕਿਸਮ ਦਾ ਅੱਜ ਤੱਕ ਕਿਸੇ ਨੇ ਸੰਦੇਹ ਨਹੀਂ ਕੀਤਾ ਹੈਗਾ ਜਾਂ ਕਿਸੇ ਨੇ ਉਂਗਲ ਨਹੀਂ ਕੀਤੀ ਹੈਗੀ ਵੀ ਭਾਈ ਕਾਹਨ ਸਿੰਘ ਨਾਭਾ ਦਾ ਇਹ ਇੱਥੇ ਲਿਖਿਆ ਗਲਤ ਹੈ।
ਹੂੰ। ਹੂੰ। ਤੇ ਉਹ ਜਿਹੜੀ ਤਸਵੀਰਾਂ ਨੇ ਉਹ ਦੇਖ ਕੇ ਇੰਝ ਨਹੀਂ ਲੱਗ ਰਿਹਾ ਵੀ ਯਾਰ ਇੱਕ ਜਾਂ ਦੋ ਕਿਤਾਬ ਹੈ, ਕਈ ਵਾਰੀ ਖੰਡਿਤ ਹੋ ਜਾਂਦੀ ਹੈ, ਹਿੰਦੂਇਜ਼ਮ ਦੇ ਵਿੱਚ ਖੰਡਿਤ ਕਹਿ ਜਾਂਦੇ ਆ ਜਾਂ ਕੁਛ ਵੀ ਕਹਿ ਸਕਦੇ ਵੀ ਉਹ ਖਰਾਬ ਹੋ ਰਹੀ ਹੈ, ਪੰਨੇ ਉਤੜ ਰਹੇ ਨੇ, ਕੁਛ ਹੋ ਰਿਹਾ ਵੀ ਚਲੋ ਠੀਕ ਹੈ, ਪਰ ਉਹ ਤਾਂ ਵੱਡੀ ਤਾਦਾਦ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੈਗਾ ਟੋਆ ਪੱਟਿਆ ਗਿਆ, ਉਹਦੇ ਵਿੱਚ ਪਾਣੀ ਛੱਡਿਆ ਜਾ ਰਿਹਾ।
ਹੂੰ ਹਾਂ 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 ਸਰ ਸਭ ਤੋਂ ਸਭ ਤੋਂ ਪਹਿਲਾਂ ਹਾਂ ਦੇਖੋ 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 ਸਭ ਤੋਂ ਪਹਿਲਾਂ ਵੱਡਾ ਸਵਾਲ ਇਹ ਹੈ ਜੀ, Punjabi university Patiala no doubt ਇੱਕ ਬਹੁਤ ਵੱਡੀ ਔਰ ਬੜੀ ਇੱਕ ਸਾਖਰਤਾ ਵਾਲੀ ਜਿਹੜੀ ਹੈ ਸੰਸਥਾ ਹੈਗੀ ਹੈ।
ਇਹ ਇਹ ਕੀ ਇਹ ਤਰੀਕਾ ਹੈਗਾ? ਹੂੰ।
ਬੜੇ ਇੱਥੋਂ ਵਿਦਵਾਨ ਜਿਹੜੇ ਹੈਗੇ ਆ ਦੁਨੀਆ ਭਰ ਦੇ ਵਿੱਚ ਗਏ ਨੇ ਔਰ ਬੜਾ ਸੋਹਣਾ ਕੰਮ ਕਰ ਰਹੇ ਨੇ, ਬੜੇ ਸੂਝਵਾਨ ਇਹਨਾਂ ਨੇ ਮਤਲਬ ਜਿਹੜੇ ਹੈਗੇ ਆ ਮਤਲਬ ਵਿਦਵਾਨ ਦਿੱਤੇ ਆ, ਡਾਕਟਰ ਦਿੱਤੇ ਆ, ਇੰਜੀਨੀਅਰ ਦਿੱਤੇ ਆ, ਹਰ ਇੱਕ ਪਾਸੇ ਜਿਹੜਾ ਹੈਗਾ ਯੂਨੀਵਰਸਿਟੀ ਪਟਿਆਲਾ ਤੋਂ ਪੜ੍ਹ ਕੇ ਜਿਹੜਾ ਸਟੂਡੈਂਟ ਹੈ ਗਿਆ ਹੋਇਆ।
ਹੂੰ। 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 ਹੂੰ।
ਹੁਣ ਗੱਲ ਆਉਂਦੀ ਹੈ ਜੀ, ਜੇ mahankosh ਦੇ ਵਿੱਚ ਗਲਤੀ ਹੋਈ ਸੀ, ਠੀਕ ਹੈ ਨਾ, ਉਹ ਗਲਤੀ ਇੱਕ ਲੈਵਲ 'ਤੇ ਹੁੰਦੀ, ਉਹ ਐਕਸਟਰੀਮ ਲੈਵਲ 'ਤੇ ਗਲਤੀ ਕਿਵੇਂ ਪਹੁੰਚੀ?
ਹੂੰ। ਪਰ ਮੈਨੂੰ ਜਿੱਥੇ ਤੱਕ ਯਾਦ ਹੈ, ਕੋਈ ਵੀ ਵਿੱਦਿਅਕ ਸੰਸਥਾ ਹੈਗੀ ਹੈ, ਅਦਾਰਾ ਹੈਗਾ, ਉਹਦੇ 'ਚ ਕੋਈ ਚੀਜ਼ ਦੀ ਜੇ ਪ੍ਰਿੰਟਿੰਗ ਹੁੰਦੀ ਹੈ ਤਾਂ ਉਹਦੇ ਵਾਸਤੇ ਉਹਨੂੰ ਸੋਧ ਕਰਨ ਵਾਸਤੇ ਵੀ ਇੱਕ ਪੋਸਟ ਹੁੰਦੀ ਹੈ ਖਾਸ ਤੌਰ 'ਤੇ।
ਹੂੰ ਹੂੰ ਸਰ ਬਿਲਕੁਲ ਬਿਲਕੁਲ ਸਰ, ਇੱਕ ਇੱਕ ਡਿਪਾਰਟਮੈਂਟ ਹੁੰਦਾ।
ਹਾਂ।
ਪਹਿਲਾ ਡਿਪਾਰਟਮੈਂਟ ਉਹ ਹੈ ਜਿਹੜਾ ਰਾਈਟਰ ਕੰਮ ਕੀਤਾ ਹੈ ਨਾ।
ਹੂੰ।
ਇਹ ਤਾਂ ਹੈਗਾ ਜੀ ਜਿਹੜਾ ਨਵਾਂ ਰਾਈਟਰ ਕੰਮ ਕਰਦਾ, ਜਿਵੇਂ ਫਰਜ਼ ਕਰੋ ਮੈਂ ਰਾਈਟਰ ਆ, ਮੈਂ ਇੱਕ ਆਪਣੀ ਲਿਖਤ ਲਿਖੀ, ਸਾਰਾ ਕੁਝ ਕੀਤਾ ਹੈ ਨਾ, ਜਾਂਦਾ ਜੀ ਐਡੀਟਰ ਦੇ ਕੋਲ, ਐਡੀਟਰ ਉਹਨੂੰ ਦੇਖਦਾ ਯਾਰ ਹਾਂ ਇਹ ਚੀਜ਼ ਇਹਨੇ ਬੜੀ ਸੋਹਣੀ ਲਿਖੀ ਹੈ, ਉਹ ਕੁਝ ਆਪਣੀਆਂ ਭਾਵਨਾਵਾਂ ਲਿਖਦਾ, ਫਿਰ ਉਹਦੇ ਮੁਖਾਰਬਿੰਦ ਲਿਖੇ ਜਾਂਦੇ ਆ।
ਹੂੰ। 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 ਹੂੰ।
ਜਿਵੇਂ ਜਿਵੇਂ ਫਰਜ਼ ਕਰੋ ਹੁਣ ਮੈਂ ਕੋਈ ਕਿਤਾਬ ਲਿਖੀ ਹੈ, ਮੈਂ ਚਾਹੁੰਦਾ ਵੀ ਮੇਰਾ ਮੁਖਾਰਬਿੰਦ ਸੁਰਜੀਤ ਪਾਤਰ ਜੀ ਲਿਖਦੇ, ਮੈਂ ਉਹਨਾਂ ਕੋਲ ਜਾਂਦਾ, ਆਪਣੀ ਕਿਤਾਬ ਉਹਨਾਂ ਨੂੰ ਦਿੰਦਾ, ਉਹ ਮੇਰੀ ਸਾਰੀ ਕਿਤਾਬ ਪੜ੍ਹਦੇ, ਹਾਂ, ਫਿਰ ਉਹਦੇ ਬਾਰੇ ਜਿਹੜੇ ਮੇਰਾ ਸੀਗਾ ਉਹ ਕੱਢ ਕੇ ਲਿਖਦੇ ਵੀ ਇਹਨਾਂ ਨੇ ਆਹ ਇਹਦਾ ਮਤਲਬ ਸਾਰ ਅੰਸ਼ ਹੈ।
ਹੂੰ। ਉਹ ਪਹਿਲਾਂ ਸਾਰੀ ਪੜ੍ਹਦੇ। ਹੂੰ।
ਇਹ ਇਹ ਤਾਂ ਹੈਗਾ ਨਵੀਂ ਕਿਤਾਬ ਵਾਸਤੇ।
ਹੂੰ।
ਜਦੋਂ ਆਪਾਂ ਕੋਈ ਮਤਲਬ ਇਨ ਬਿਨ ਉਤਾਰਾ ਕਰਦੇ ਹਾਂ, ਇਨ ਹਾਂ ਇਨ ਬਿਨ ਉਤਾਰਾ, ਇਨ ਬਿਨ ਉਤਾਰਾ ਅੱਜ ਨਹੀਂ ਹੋ ਰਿਹਾ ਹੈਗਾ, ਇਹ ਅੱਜ ਤੋਂ ਗੁਰੂ ਸਾਹਿਬ ਦੇ ਟਾਈਮ ਵਿੱਚ ਵੀ ਜਦੋਂ ਆਪਾਂ ਕਹੀਏ ਨਾ ਸਿੱਖ ਹਿਸਟਰੀ ਦੀ ਆਪਾਂ ਗੱਲ ਕਰ ਰਹੇ ਹਾਂ, ਜਦੋਂ ਗੁਰੂ ਸਾਹਿਬ ਲੈਕਚਰ ਕਰਦੇ ਸੀਗੇ, ਜਿਹੜੇ ਲਿਖਾਰੀ ਹੁੰਦੇ ਸੀਗੇ, ਠੀਕ ਹੈ, ਜਿਵੇਂ ਆਪਾਂ ਗੱਲ ਕਰੀਏ ਬਈ ਜਿਹੜੇ ਲਿਖਾਰੀ ਲਿਖ ਰਹੇ ਨੇ, ਹੈ ਨਾ, ਉਹ ਕੀ ਕਰਦੇ ਸੀ, ਉਹ ਲਿਖ ਦਿੰਦੇ ਸੀਗੇ।
ਹਾਂ, ਇਹ ਇਹਨੂੰ ਇਹਨੂੰ ਮੈਨੂੰ ਉਤਾਰੇ ਵਾਲੀ ਗੱਲ ਹੋ ਗਈ। ਹੂੰ। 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 ਹੂੰ
ਉਸ ਤੋਂ ਬਾਅਦ ਜਦੋਂ ਦੂਜੇ ਲਿਖਾਰੀ ਨੇ ਲਿਖਣਾ ਹੁੰਦਾ ਸੀ, ਉਹ ਕਿਤਾਬ ਦੇ ਪਿੱਛੇ ਲਿਖਦਾ ਸੀ ਇਨ ਬਿਨ ਉਤਾਰਾ, ਭਾਈ ਮਨੀ ਸਿੰਘ, ਭਾਈ ਸਾਹਿਬ ਸਿੰਘ, ਠੀਕ ਹੈ, ਭਾਈ ਜਿਹਨੇ ਵੀ ਲਿਖਿਆ ਉਹਦਾ ਉਹਦਾ ਆਇਡੈਂਟੀਟੀ ਲੈ ਕੇ ਉਹਦਾ ਉਹਦਾ ਨਾਂ ਲਿਖਦਾ ਸੀ।
ਹੂੰ ਉਹਨੂੰ ਆਇਡੈਂਟੀਟੀ ਕਰਦਾ ਸੀ ਵੀ ਜੋ ਹੈਗਾ ਤੇ ਜੇ ਮੇਰੇ ਵੱਲੋਂ ਕੁਛ ਨਹੀਂ ਹੈਗਾ।
ਹਾਂ, ਪਰ ਲੇਕਿਨ ਕੀ ਹੁੰਦਾ ਸੀ, ਉਹਦੇ ਵੱਲੋਂ ਜਿਹੜੀ ਸਿਹਾਰੀ, ਜਿਹੜੀ ਬਿਹਾਰੀ, ਜਿਹੜੀ ਲਗਾ, ਜਿਹੜੀ ਜਿੱਥੇ ਬੰਦ ਆ ਗਿਆ, ਜਿੱਥੇ ਕੋਮਾ ਆ ਗਿਆ, ਜਿੱਥੇ ਲਾਈਨ ਮੁੱਕਦੀ ਹੈ, ਜਿੰਨੇ ਸਫ਼ਿਆਂ ਦੀ ਹੈ, ਉਹ ਸੇਮ A to Z ਉੱਦਾਂ ਦੀ ਉੱਦਾਂ ਉਹਦੇ ਵੱਲੋਂ ਲਿਖੀ ਜਾਂਦੀ ਸੀ।
ਹੂੰ
ਉਹਦੇ 'ਚ ਉਹਦਾ ਆਪਣਾ ਕੁਛ ਨਹੀਂ ਹੁੰਦਾ ਸੀਗਾ।
ਸੋ ਹਰਪ੍ਰੀਤ ਜੀ, ਬੜੀ ਜਿਹੜੀ ਸੋਚਣ ਵਾਲੀ ਗੱਲ ਹੈਗੀ ਹੈ ਜੋ ਸਾਹਮਣੇ ਆਇਆ ਹੈ ਕਿ ਇੱਕ ਬਹੁਤ ਵੱਡੀ ਤਾਦਾਦ ਦੇ ਵਿੱਚ ਇਸ 'ਚ ਗਲਤੀਆਂ ਪਾਈਆਂ ਗਈਆਂ ਤੇ ਕਿਤਾਬਾਂ ਵੀ ਦੜਾ ਦੜ ਛਾਪਤੀ, ਇਹਦੇ ਵਿੱਚ ਫਿਰ ਦੋਸ਼ ਕਿਹਦਾ ਹੋਇਆ?
ਹੂੰ ਹੂੰ ਸਰ ਦੇਖੋ, ਇੱਕ ਨਾ ਉਹ ਕਹਿੰਦੇ ਨਾ ਵੀ ਜਦੋਂ ਕੋਈ ਕੋਈ ਪਿੰਡ ਦਾ ਨੰਬਰਦਾਰ ਹੋਵੇ, ਸਰਪੰਚ ਹੋਵੇ ਜਾਂ ਜਿੱਥੇ ਸਾਨੂੰ ਮਾਣ ਹੋਵੇ, ਉਹ ਇਹੋ ਜਿਹਾ ਗਲਤ ਕੰਮ ਕਰੇ ਨਾ ਤਾਂ ਉਹਨੂੰ ਲਾਹਨਤ ਪਾਈ ਜਾਂਦੀ ਹੈ, ਠੀਕ ਹੈ ਨਾ। ਮੈਂ ਕਦੀ ਵੀ punjabi university patiala ਨੂੰ, ਕਿਉਂਕਿ ਮੈਂ ਖੁਦ ਉੱਥੋਂ ਪੜ੍ਹਿਆ ਜੀ, ਮੈਂ ਕਦੀ ਵੀ ਉਹਨਾਂ ਨੂੰ ਇਹ ਲਫ਼ਜ਼ ਨਹੀਂ ਵਰਤਣਾ ਚਾਹੁੰਦਾ, ਪਰ ਜਿਨ੍ਹਾਂ ਨੇ ਇਹ ਗਲਤੀ ਕੀਤੀ, ਗਲਤੀ ਕਰਨ ਤੋਂ ਬਾਅਦ ਛਾਪੀ, ਉਹਨਾਂ ਨੂੰ ਵਾਕਈ ਬਹੁਤ ਵੱਡੀ ਲਾਹਨਤ ਹੈ। ਉਹਨਾਂ ਨੂੰ ਇੱਦਾਂ ਜਿਹੜਾ ਹੈਗਾ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਜੇ ਜੇਕਰ ਤੁਸੀਂ ਦੇਖੋ, ਠੀਕ ਹੈ ਨਾ, ਸਾਫ਼-ਸਾਫ਼ ਜਿਹੜਾ ਹੈਗਾ ਉਹ ਬੰਦੇ ਇਸ ਚੀਜ਼ ਦੇ ਦੋਸ਼ੀ ਨੇ ਜਿਨ੍ਹਾਂ ਨੇ ਕਿ ਉਸ ਨੂੰ ਨਹੀਂ ਪੜ੍ਹਿਆ ਅਤੇ ਬਿਨਾਂ ਪੜ੍ਹੇ ਤੋਂ ਛਾਪਿਆ। ਉਹਨਾਂ ਦੇ ਉੱਤੇ ਜਿਹੜੀ ਹੈਗੀ ਹੈ, ਮਤਲਬ ਮੇਰੇ ਹਿਸਾਬ ਨਾਲ ਜਿਹੜੀ ਹੈਗੀ ਹੈ ਵੀ ਉਦੋਂ ਇਹ ਇੱਕ ਘੋਖ ਕੱਢਣੀ ਚਾਹੀਦੀ ਹੈ ਕਿਹਨਾਂ ਨੇ, ਠੀਕ ਹੈ। ਦੋ ਤਰੀਕੇ ਇੱਥੇ ਦੋ ਗੱਲਾਂ ਨੇ ਜੀ, ਇੱਕ ਗੱਲ ਇਹ ਹੈ ਵੀ ਗਲਤੀ ਹੋਈ ਹੈ ਕਿ ਜਾਣਬੁੱਝ ਕੇ ਗਲਤੀ ਕੀਤੀ ਗਈ ਹੈ।
ਚਲੋ ਇਹ ਘੋਖ ਦੀ ਗੱਲ ਵੀ ਹੈਗੀ ਆ, ਉਸ 'ਤੇ ਵੀ ਗੱਲ ਕਰਾਂਗੇ ਅੱਗੇ ਕਿ ਕਿਹਨਾਂ ਦੀ ਗਲਤੀ ਸੀ ਜਾਂ ਕਿਵੇਂ ਹੋਈ।
ਹਾਂ ਹਾਂ ਹਾਂ
ਪਰ ਮੈਨੂੰ ਇਹ ਦੱਸੋ ਕਿ ਜਿਹੜੀ ਆਹ ਗਲਤੀ ਹੋਈ ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਐਡਾ ਤੁਸੀਂ ਛਾਪ ਲਿਆ, ਇਹ ਹੁਣ ਆਉਣ ਵਾਲੀਆਂ ਪੀੜ੍ਹੀਆਂ ਪੜ੍ਹਨਗੀਆਂ, ਇਸ 'ਤੇ ਯਕੀਨ ਕਰਨਗੀਆਂ ਕਿਉਂਕਿ ਇਹ ਪੰਜਾਬੀ ਯੂਨੀਵਰਸਿਟੀ ਦੀ ਪ੍ਰਿੰਟਡ ਹੈ, ਠੀਕ ਹੈ, ਉਹ ਇਸੇ ਨੂੰ ਇਤਿਹਾਸ ਮੰਨਣਗੀਆਂ, ਗਲਤੀਆਂ ਨੂੰ ਵੀ ਉਹ ਸਵੀਕਾਰਨਗੀਆਂ ਵੀ ਇਹ ਇਤਿਹਾਸ ਨਾਲ ਛੇੜਛਾੜ ਕੀਤੀ ਗਈ ਹੈ ਜਾਂ ਕਿ ਜਾਣਬੁੱਝ ਕੇ ਹੋਈ ਹੈ, ਇਹ ਤਾਂ ਵਿਸ਼ਾ ਹੋ ਗਿਆ।
ਹੂੰ ਬਿਲਕੁਲ ਜੀ। ਹੂੰ ਬਿਲ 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 ਬਿਲਕੁਲ ਹਾਂ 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 ਹੂੰ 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 ਹੂੰ
ਪਰ ਹੁਣ ਇਹ ਦੱਸੋ ਕਿ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਹ ਕਿਤਾਬਾਂ ਕਿਤੇ ਜਾਣੀ ਨਹੀਂ ਚਾਹੀਦੀ, ਇਹਨਾਂ ਦਾ ਹੱਲ ਕਰੋ।
ਬਿਲਕੁਲ ਜੀ।
ਹੱਲ ਕਰਨ ਵਾਸਤੇ ਇਹਨਾਂ ਨੇ ਕੀ ਕੀਤਾ, ਇੱਕ ਬਹੁਤ ਵੱਡਾ ਸਾਰਾ ਖੱਡਾ ਪੱਟਿਆ, ਉਹਦੇ 'ਚ ਕਿਤਾਬਾਂ ਜਿਲਦਾਂ ਅੱਡ, ਪੰਨੇ ਅੱਡ, ਜੋ ਤਸਵੀਰਾਂ ਦੱਸਦੀਆਂ ਨੇ ਉਹ ਘੇਰੀਆਂ ਗਈਆਂ, ਉਹਦੇ ਵਿੱਚ ਪਾਣੀ ਛੱਡਿਆ ਗਿਆ।
ਹੂੰ ਹੂੰ ਹੂੰ
ਇਹਨਾਂ ਨੇ ਕਿਹਾ ਸੀ ਇਕੋ ਫਰੈਂਡਲੀ ਕਰ ਰਹੇ ਹਾਂ।
ਹੂੰ ਹੂੰ
ਕੀ ਇਕੋ ਫਰੈਂਡਲੀ ਕਰਨਾ ਧਾਰਮਿਕ ਲਿਖਤਾਂ ਨੂੰ ਜਾਇਜ਼ ਹੈ ਜਾਂ ਕਿ ਸੁਲਤਾਨਪੁਰ ਲੋਧੀ ਵਾਲੀ ਜਿਹੜੀ ਮਰਿਆਦਾ ਹੈ ਉਹ ਇੱਥੇ ਜਾਰੀ ਹੁੰਦੀ ਹੈ?
ਹੂੰ ਦੇਖੋ ਜੀ, ਜਿਹੜੀ ਤੁਸੀਂ ਸੁਲਤਾਨਪੁਰ ਲੋਧੀ ਦੀ ਮਰਿਆਦਾ ਦੀ ਗੱਲ ਕੀਤੀ ਹੈ ਨਾ, ਉਹ ਮਰਿਆਦਾ ਇਹ ਕਹਿੰਦੀ ਹੈ ਵੀ ਤੁਹਾਡੇ ਕੋਲ ਧਾਰਮਿਕ ਸਮੱਗਰੀ ਕੋਈ ਵੀ ਹੈ, ਚਾਹੇ ਉਹ ਕੋਈ ਕਿਤਾਬ ਹੈ ਜਾਂ ਕੋਈ ਕੋਈ ਰਸਾਲਾ ਹੈ, ਕੁਛ ਵੀ ਹੈ, ਐਕਸ ਵਾਈ ਜ਼ੈਡ ਕੁਛ ਵੀ ਹੈ, ਉਹਨੂੰ ਤੁਸੀਂ ਇੱਕ ਮਰਿਆਦਾ ਦੇ ਤਰੀਕੇ ਦੇ ਨਾਲ ਉਹਦਾ ਜਿਹੜਾ ਹੈਗਾ ਸੰਸਕਾਰ ਕਰੋ।
ਹੂੰ ਹੂੰ ਜੀ ਹੂੰ
ਸੰਸਕਾਰ ਕਰਨ ਤੋਂ ਬਾਅਦ ਉਹਦੀ ਜਿਹੜੀ ਰਾਖ ਹੈ, ਉਹ ਰਾਖ ਨੂੰ ਤੁਸੀਂ ਜਾ ਕੇ ਜਿਹੜਾ ਹੈਗਾ ਜਲ ਪ੍ਰਵਾਹ ਕਰੋ, ਹੈ ਨਾ। ਜਾਂ ਫਿਰ ਇਹ ਹੁੰਦਾ ਹੈ ਵੀ ਜਿਹੜੀਆਂ ਇਹ ਧਾਰਮਿਕ ਕਿਤਾਬਾਂ ਨੇ ਜਾਂ ਕੁਛ ਨੇ, ਉਹਨਾਂ ਨੂੰ ਉਸ ਪਾਣੀ ਦੇ ਵਿੱਚ ਜਲ ਪ੍ਰਵਾਹ ਕੀਤਾ ਜਾਂਦਾ ਜਿੱਥੇ ਕਿ ਪਾਣੀ ਬੜੀ ਫਲੋ ਦੇ ਵਿੱਚ ਚੱਲ ਰਿਹਾ ਹੁੰ ਚੱਲ ਰਿਹਾ ਹੁੰਦਾ, ਠੀਕ ਹੈ, ਤਾਂ ਜੋ ਜਿਹੜੀ ਹੈਗੀ ਆ ਉਹ ਨੀਚੇ ਮਤਲਬ ਹਾਂ ਮਤਲਬ ਹੌਲੀ ਹੌਲੀ ਜਿਹੜਾ ਹੈਗਾ ਹੋਵੇ, ਠੀਕ ਹੈ ਨਾ।
ਹੂੰ ਚੱਲ ਰਿਹਾ। ਹੂੰ ਹੌਲੀ ਹੌਲੀ ਡਿਸਟਰਬ ਹੁੰਦੀ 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 ਸਮਾਪਤ ਹੋ ਜਾਏ।
ਇੱਕ ਖੱਡਾ ਪੱਟ ਕੇ ਖੱਡੇ ਦੇ ਵਿੱਚ, ਹੈ ਨਾ, ਸਭ ਤੋਂ ਪਹਿਲਾਂ ਦੇਖੋ, ਸਭ ਤੋਂ ਪਹਿਲਾਂ ਗਲਤੀ ਇਹ ਕੀਤੀ ਵੀ ਗਲਤ ਛਾਪਿਆ, ਫਿਰ ਗਲਤੀ ਇਹ ਕੀਤੀ ਕਿ ਉਹਨਾਂ ਕਿਤਾਬਾਂ ਦੀ ਬੇਅਦਬੀ ਕੀਤੀ, ਉਹਨਾਂ ਦੀਆਂ ਜਿਲਤਾਂ ਅਲੱਗ ਕੀਤੀਆਂ ਗਈਆਂ, ਸਾਰਾ ਕੁਝ ਅਲੱਗ ਕੀਤਾ ਗਿਆ।
ਹੂੰ ਹੂੰ ਹੂੰ
ਫਿਰ ਉਹਨੂੰ ਜਿੱਦਾਂ ਤੁਸੀਂ ਦ ਮਤਲਬ ਮੀਡੀਆ 'ਚ ਆਪਾਂ ਦੇਖਿਆ ਟੋਏ ਦੇ ਵਿੱਚ, ਹੈ ਨਾ, ਉਹਨਾਂ ਨੂੰ ਦਫਨ ਕਰਕੇ ਉੱਤੋਂ ਪਾਣੀ ਪਾ ਦਿੱਤਾ ਗਿਆ, ਹੈ ਨਾ,
ਹੂੰ ਦਫਨ ਨਹੀਂ ਕੀਤਾ, ਟੋਆ ਹਜੇ ਖੁੱਲ੍ਹਾ ਸੀ, ਪਾਣੀ ਛੱਡਿਆ ਹੋਇਆ ਸੀਗਾ।
ਪਾਣੀ ਛੱਡਿਆ ਹੋਇਆ ਸੀ, ਹੈ ਨਾ। ਬੇਸਿਕਲੀ ਉਹਨਾਂ ਦੇ ਜਿਹੜੇ ਆਪਾਂ ਕਹਿ ਲਈਏ ਵੀ ਉਹਨਾਂ ਨੇ ਗਾਲਣ ਵਾਸਤੇ ਜਿਹੜੀ ਇਹ ਪ੍ਰਕਿਰਿਆ ਕੀਤੀ, ਇਕੋ ਫਰੈਂਡਲੀ ਕੀਤੀ, ਹੈ ਨਾ।
ਹੂੰ ਹਾਂ, ਉਹ ਕਹਿ ਰਹੇ ਸੀ ਇਕੋ ਫਰੈਂਡਲੀ ਕਰ ਰਹੇ
ਪਰ ਲੇਕਿਨ ਇਹ ਬਹੁਤ ਜਿੱਥੇ ਤੱਕ ਹੈਗਾ ਬਹੁਤ ਗਲਤ ਹੈ।
ਹਾਂ। ਕੀ ਜਿਹੜੇ ਭਾਈ ਕਾਹਨ ਸਿੰਘ ਨਾਭਾ ਦਾ mahankosh ਹੈ, ਉਹਨੂੰ ਧਾਰਮਿਕ ਤੌਰ 'ਤੇ ਵੇਖਿਆ ਜਾਣਾ ਚਾਹੀਦਾ ਜਾਂ ਕਿ ਸਿਰਫ ਸਟੱਡੀ ਵਾਸਤੇ ਵੇਖਿਆ ਜਾਣਾ ਚਾਹੀਦਾ?
ਹਾਂ, ਦੇਖੋ ਜਿਹੜਾ mahankosh ਹੈ ਜੀ, mahankosh ਬੇਸਿਕਲੀ ਹੈ ਵੀ ਉਹ ਸਾਡਾ ਅੰਸ਼ ਦਰਸਾਉਂਦਾ ਜੀ, ਹਿਸਟਰੀ ਦਾ ਦਰਸਾਉਂਦਾ ਜੀ, ਹੈ ਨਾ।
ਹੂੰ ਹੂੰ
ਅਤੇ ਜਿਹੜੀ mahankosh ਜਦੋਂ ਭਾਈ ਕਾਹਨ ਸਿੰਘ ਨਾਭਾ ਨੂੰ ਆਪਾਂ ਪੜ੍ਹਦੇ ਹਾਂ, ਠੀਕ ਹੈ, ਭਾਈ ਕਾਹਨ ਸਿੰਘ ਨਾਭਾ ਵੀ ਕਹਿੰਦੇ ਨੇ ਵੀ ਮੈਂ ਬਹੁਤ ਸਾਰੇ ਜਿਹੜੇ ਲਫ਼ਜ਼ ਨੇ, ਠੀਕ ਹੈ, ਉਹ ਜਿਹੜੇ ਹੈਗੇ ਆ ਮੈਂ ਗੁਰੂ ਗ੍ਰੰਥ ਸਾਹਿਬ 'ਚੋਂ ਲਏ ਨੇ, ਠੀਕ ਹੈ, ਮੈਂ ਉੱਥੋਂ ਜਿਹੜੀ ਹੈਗੀ ਮਤਲਬ ਸਿੱਖਿਆ ਲੈ ਕੇ ਜਿਹੜਾ ਹੈਗਾ ਮੈਂ ਉਸ ਦਾ ਲਿਖ ਰਿਹਾ ਹੈਗਾ, ਠੀਕ ਹੈ।
ਹੂੰ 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 ਕੁਛ ਕਥਨਾਂ ਲਿਖੀਆਂ ਨੇ ਉਹਦੇ 'ਚੋਂ। ਠੀਕ ਹੈ ਜੀ।
ਇਸ ਕਰਕੇ ਜਿਹੜਾ ਹੈਗਾ ਜਦੋਂ ਦੇਖੋ ਜਿੱਥੇ ਇੱਕ ਗੱਲ ਆ ਜਾਂਦੀ ਹੈ, ਖਾਸ ਕਰਕੇ ਸਰ ਹੁਣ ਜਿਹੜੀ ਗੁਰਮੁਖੀ ਸਾਡੀ ਲੈਂਗੁਏਜ ਹੈ, ਇਹ ਸਾਡੀ ਹੈ ਹੀ ਗੁਰੂਆਂ ਦੀ ਦਿੱਤੀ ਹੋਈ ਲੈਂਗੁਏਜ ਹੈ, ਠੀਕ ਹੈ, ਇਹ ਇਹ ਸਾਡੇ ਗੁਰੂਆਂ ਦੇ ਹੈਗੇ।
ਹੂੰ ਹੂੰ
ਪਰ ਲੇਕਿਨ ਜਿੱਥੇ, ਠੀਕ ਹੈ, ਇਤਿਹਾਸ ਦੀ ਗੱਲ ਆਉਂਦੀ ਹੈ, ਜਿੱਥੇ ਗੁਰਮੁਖ ਦੀ ਗੱਲ ਆਉਂਦੀ ਹੈ, ਜਾਂ ਜਿੱਥੇ ਮਤਲਬ ਇੱਦਾਂ ਦਾ ਕੋਈ ਆਉਂਦਾ, ਤਾਂ ਉੱਥੇ ਜਿਹੜਾ ਹੈਗਾ ਇਹ ਚੀਜ਼ ਗਲਤ ਹੈ, ਇਹਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ।
ਯਾਨੀ ਕਿ ਹੁਣ ਤੁਹਾਡੇ ਮੁਤਾਬਿਕ ਜਿਹੜੀ ਭਾਈ ਸਿੰਘ ਕਾਹਨ ਸਿੰਘ ਨਾਭਾ ਦੀਆਂ ਇਹ ਪੁਸਤਕਾਂ ਦੇ ਵਿੱਚ ਗਲਤੀਆਂ ਹੋਈਆਂ ਸੀਗੀਆਂ, ਇਹਨਾਂ ਨੂੰ ਅਗਨ ਭੇਟ ਕਰਨਾ ਚਾਹੀਦਾ ਸੀਗਾ।
ਹਾਂ ਬਿਲਕੁਲ ਜੀ, ਇਹ ਕੁਛ ਨਾ ਕਰਦੇ ਜੀ, ਇਹਨਾਂ ਨੂੰ ਅਗਨ ਭੇਟ ਕਰਦੇ ਮਰਿਆਦਾ ਦੇ ਨਾਲ।
ਹੂੰ
ਅਗਨ ਭੇਟ ਕਰਨ ਤੋਂ ਬਾਅਦ ਇਹਦੀ ਜਿਹੜੀ ਰਾਖ ਹੈ, ਇਹ ਰਾਖ ਨੂੰ ਜਲ ਪ੍ਰਵਾਹ ਕਰਦੇ। ਈਵਨ then ਜਿਹੜੀ ਆਪਾਂ mahankosh ਦੀ ਗੱਲ ਕਰ ਰਹੇ ਹਾਂ, ਇਹ ਵੀ ਆਲਰੇਡੀ ਉਹਦੇ ਵਿੱਚ ਦਰਜ ਹੈ ਵੀ ਕੀ ਕੀਤਾ ਜਾਂਦਾ, ਕਿਵੇਂ ਕੀਤਾ ਜਾਂਦਾ।
ਹੂੰ
ਮੈਂ ਤੁਹਾਨੂੰ ਦੱਸਿਆ ਨਾ ਵੀ ਵਿਕੀਪੀਡੀਆ ਔਰ ਗੂਗਲ ਦੇ ਵਿੱਚ ਵੀ ਜਿਹੜੇ ਪੰਜਾਬੀ ਦੇ ਲਫ਼ਜ਼ ਨੇ, ਬਹੁਤ ਜਿਹੜਾ ਬਹੁਤਾਰਾ ਹੈਗਾ ਉਹ ਖਾਸ ਕਰਕੇ ਭਾਈ ਕਾਹਨ ਸਿੰਘ ਨਾਭਾ ਤੇ ਉੱਥੋਂ ਲਿਆ ਗਿਆ।
ਕਹਿ ਸਕਦੇ ਹਾਂ ਪੰਜਾਬ ਦਾ ਸਭ ਤੋਂ ਪਹਿਲਾ ਵਿਕੀਪੀਡੀਆ ਭਾਈ ਕਾਹਨ ਸਿੰਘ ਨਾਭਾ।
ਸਰ ਵਿਕੀਪੀਡੀਆ ਅਸਲ ਦੇ ਵਿੱਚ ਪੰਜਾਬ ਦਾ ਨਹੀਂ ਜੀ, ਵਿਕੀਪੀਡੀਆ ਵਰਲਡ ਵਾਈਡ ਹੀ ਜਦੋਂ ਦੇਖਿਆ ਜਾਂਦਾ ਨਾ, ਤਾਂ ਜਿਹੜੀ ਵਿਕੀਪੀਡੀਆ ਦੀ ਬੁਨਿਆਦ ਹੈ ਉਹ ਭਾਈ ਕਾਹਨ ਸਿੰਘ ਨਾਭਾ ਦੇ mahankosh ਤੇ ਹੀ ਹੈ, ਜਿਸ ਹਿਸਾਬ ਨਾਲ ਹੈ।
ਹੂੰ ਹੂੰ
ਈਵਨ then ਜਿੱਦਾਂ ਇੱਕ ਡਿਕਸ਼ਨਰੀ ਹੁੰਦੀ ਹੈ ਨਾ, ਡਿਕਸ਼ਨਰੀ ਦੇ ਵਿੱਚ ਕੀ ਹੁੰਦਾ, ਤੁਸੀਂ ਏ ਏ ਤੋਂ ਬਾਅਦ A B, A B C, ਹੈ ਨਾ, ਜਦੋਂ ਉਹਦਾ ਉਸ ਤਰੀਕੇ ਨਾਲ ਕਰਦੇ ਹੋ, ਇੱਦਾਂ ਹੀ mahankosh ਦੇ ਵਿੱਚ ਹੈ ਜੀ।
ਹੂੰ ਹੂੰ ਜਿਹੜੀ ਚੀਜ਼ ਸਮਝ ਨਹੀਂ ਆਉਂਦੀ ਆਪਾਂ ਡਿਕਸ਼ਨਰੀ ਚੱਕ ਲੈਂਦੇ, ਪਰ ਜਿਹੜੀ ਚੀਜ਼ ਆਪਾਂ ਨੂੰ ਸਮਝ ਨਹੀਂ ਆਉਂਦੀ ਭਾਈ ਕਾਹਨ ਸਿੰਘ ਨਾਭਾ।
ਬਿਲਕੁਲ, ਹਾਂ, ਆਪਾਂ ਦੇਖਦੇ ਹਾਂ ਭਾਈ ਕਾਹਨ ਸਿੰਘ ਨਾਭਾ ਦੇ mahankosh ਤੁਹਾਨੂੰ ਮਿਲਦੀ ਹੈ।
ਇਹ ਤਾਂ ਇਤਿਹਾਸ ਬਾਰੇ ਤੁਸੀਂ ਗੱਲ ਕੀਤੀ, ਉਹਨਾਂ ਦੀ ਜਿਹੜੀ ਵਿਲੱਖਣਤਾ ਸੀਗੀ ਜਿਹਨੇ ਰਹਿੰਦੇ ਸਮੇਂ ਤੱਕ ਉਹਨਾਂ ਦਾ ਨਾਮ ਕਰਨਾ ਸੀ, ਯਾਦ ਕਰਦੇ ਉਹਨਾਂ ਨੂੰ ਬੜੇ ਅਦਬ ਦੇ ਨਾਲ।
ਹੂੰ
ਹੁਣ ਇਹ ਦੱਸੋ ਕਿ ਇਸ ਦੇ ਵਿੱਚ ਤੁਹਾਡੇ ਮੁਤਾਬਿਕ
ਹੂੰ
ਕੌਣ ਕੌਣ ਦੋਸ਼ੀ ਹੈ? ਜਿਸ ਵੇਲੇ ਇਹ mahankosh ਪ੍ਰਿੰਟ ਹੋਇਆ, ਉਹ ਉਸ ਵਿਭਾਗ ਦੇ ਲੋਕ ਜਿਨ੍ਹਾਂ ਨੇ ਇਹਨੂੰ ਜਾਂਚਣਾ ਸੀਗਾ,
ਹੂੰ
ਜਾਂ ਉਸ ਸਮੇਂ ਦਾ ਵਾਈਸ ਚਾਂਸਲਰ ਇਹਦੇ ਨਾਲ ਜੁੜਦਾ ਹੀ, ਜਾਂ ਫਿਰ ਜਿਹੜੇ ਹੁਣ ਦੇ ਵਾਈਸ ਚਾਂਸਲਰ ਨੇ ਜਿਨ੍ਹਾਂ ਦੇ ਹੁੰਦੇ ਹੋਏ ਆਹ ਸਾਰਾ ਕੁਝ ਹੋਇਆ।
ਬਿਲਕੁਲ ਬਿਲਕੁਲ ਜੀ। ਦੇਖੋ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਦੋਂ ਇੱਕ ਉਹਦਾ ਇਨ ਬਿਨ ਉਤਾਰਾ ਕਰਨਾ ਹੁੰਦਾ ਹੈ ਨਾ, ਸਭ ਤੋਂ ਪਹਿਲਾਂ ਤਾਂ ਜਿਹੜਾ ਵਿਅਕਤੀ ਉਹ ਕਿਤਾਬ ਨੂੰ ਛਾਪ ਰਿਹਾ, ਮਤਲਬ ਉਹਦੀ ਜਿਹੜੀ ਹੈਗੀ ਹੈ ਪ੍ਰਿੰਟਿੰਗ ਦੁਬਾਰਾ ਕਰ ਰਿਹਾ, ਪਹਿਲੇ ਨੰਬਰ 'ਤੇ ਉਹ ਦੋਸ਼ੀ ਹੈ ਜਿਹਦੇ ਕੋਲੋਂ ਗਲਤੀਆਂ ਹੋਈਆਂ।
ਹੂੰ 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 ਹੂੰ
ਉਹਦੇ ਤੋਂ ਗਲਤੀਆਂ ਹੋਈਆਂ, ਅੱਗੇ ਜਿਹੜਾ ਉਹਦਾ ਐਡੀਟਰ ਸੀ ਜਿਹਨੇ ਉਸ ਕਿਤਾਬ ਨੂੰ ਚੈੱਕ ਕੀਤਾ ਹੈ ਨਾ।
ਹੂੰ ਹੂੰ ਪ੍ਰੂਫ ਰੀਡਿੰਗ ਹੁੰਦੀ ਹੈ।
ਚਲੋ ਇੱਕ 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 ਤੋਂ ਗਲਤੀ ਹੋਈ, ਫਰਜ਼ ਕਰੋ ਮੇਰੇ ਤੋਂ ਗਲਤੀ ਹੋਈ, ਮੇਰੇ ਤੋਂ ਬਾਅਦ ਉਹ ਚੀਜ਼ ਕਿਰਨ ਜੀ ਕੋਲ ਗਈ, ਕਿਰਨ ਜੀ ਜੇਕਰ ਉੱਥੇ ਮੇਰੀ ਗਲਤੀ ਫੜ ਲੈਂਦੇ, ਮੈਨੂੰ ਕਹਿੰਦੇ ਹਰਪ੍ਰੀਤ ਤੂੰ ਇਹ ਗਲਤ ਕੀਤਾ, ਤਾਂ ਉਹ ਗੱਲ ਉੱਥੇ ਹੀ ਸਮਾਪਤ ਹੋ ਜਾਂਦੀ।
ਹੂੰ ਹੂੰ ਹੂੰ
ਠੀਕ ਹੈ, ਠੀਕ ਹੈ।
ਹਾਂ, ਪ੍ਰੂਫ ਰੀਡਰ ਦਾ ਹੀ ਮਤਲਬ ਹੋ ਗਿਆ।
ਮੈਂ ਮੈਂ ਮੰਨਦਾ ਚਲੋ ਮੈਂ ਦਸ ਗਲਤੀਆਂ ਕੀਤੀਆਂ, ਤੁਸੀਂ ਮੇਰੀਆਂ ਪੰਜ ਗਲਤੀਆਂ ਫੜ ਲਈਆਂ।
ਹੂੰ ਹੂੰ
ਐਡੀਟਰ ਤੋਂ ਅੱਗੇ ਉਹ ਕਿਤਾਬ ਜਾਂਦੀ ਹੈ ਅੱਗੇ ਹੋਰ ਇੱਕ ਅੱਗੇ ਮੁੱਖ ਐਡੀਟਰ ਉਹਦੇ ਕੋਲ ਜਾਂਦੀ ਹੈ।
ਜਿਹੜਾ ਮੁੱਖ ਐਡੀਟਰ ਹੋ ਗਿਆ।
ਜਦੋਂ ਉਹ ਦੇਖਦਾ, ਉਹ ਕਹਿੰਦਾ ਯਾਰ, ਉਹ ਪੜ੍ਹਦਾ, ਉਹ ਕਹਿੰਦਾ, ਉਹ ਐਡੀਟਰ ਨੂੰ ਬੁਲਾਉਂਦਾ, ਉਹ ਮੈਨੂੰ ਨਹੀਂ ਜਾਣਦਾ, ਉਹ ਐਡੀਟਰ ਨੂੰ ਇਹ ਗੱਲ ਕਹਿੰਦਾ, ਕਹਿੰਦਾ ਯਾਰ ਤੂੰ ਇਹ ਗਲਤੀਆਂ ਕੀਤੀਆਂ ਨੇ, ਤੂੰ ਇਹ ਗਲਤੀਆਂ ਸੁਧਾਰ।
ਹੂੰ
ਠੀਕ ਹੈ, ਹਾਂ
ਫਿਰ ਤਾਂ ਫਿਰ ਤਾਂ ਇਹ ਗੱਲ ਹੋ ਗਈ ਤੁਹਾਡੀ, ਮੈਂ ਗੱਲ ਕੱਟਤੀ ਵੀ ਕਹਿ ਅਕਸਰ ਲੋਕੀ ਕਹਿੰਦੇ ਸਰਕਾਰੀ ਕੰਮ ਸਰਕਾਰੀ ਹੁੰਦੇ ਨੇ, ਵੀ ਅਗਲਾ ਕਹਿੰਦਾ ਯਾਰ ਆਪਣੇ ਜਿਹੜਾ ਜੂਨੀਅਰ ਹੁੰਦਾ ਤੂੰ ਤੂੰ ਦੇਖ ਲਈ, ਉਹ ਕਹਿੰਦਾ ਹਾਂਜੀ ਦੇਖ ਲਈ, ਚਲੋ ਠੀਕ ਆ।
ਬਿਲਕੁਲ, ਹੂੰ ਹੂੰ ਹਾਂ ਨਹੀਂ, ਉਸ ਤੋਂ ਬਾਅਦ ਉਸ ਤੋਂ ਬਾਅਦ ਵੀ ਪ੍ਰੋਸੈਸ ਹੈਗਾ ਜੀ।
ਯਾਨੀ ਕਿ ਉਹਨਾਂ ਵੱਲੋਂ ਪੜ੍ਹੀਆਂ ਨਹੀਂ ਗਈਆਂ ਹੈਗੀਆਂ, ਜਾਂਚੀਆਂ ਨਹੀਂ ਗਈਆਂ ਹੈਗੀਆਂ। ਹੂੰ
ਕੀ ਹੈ, ਜਦੋਂ ਇੱਕ ਕਿਤਾਬ ਤੁਹਾਡੀ ਲਿਖੀ ਗਈ, ਪ੍ਰਿੰਟ ਹੋ ਗਈ, ਉਸ ਤੋਂ ਬਾਅਦ ਉਹਦਾ ਇੱਕ ਹੈਗਾ ਜਿਹੜਾ ਮਤਲਬ ਜਿਹਨੂੰ ਅਸੀਂ ਕਹਿੰਦੇ ਆ ਕਿ ਪ੍ਰੂਫ ਰੀਡਰ ਦੇ ਲਈ ਇੱਕ ਡੈਮੋ ਤਿਆਰ ਕੀਤਾ ਜਾਂਦਾ ਹੈ।
ਹੂੰ ਹੂੰ
ਉਹ ਡੈਮੋ ਕਿਵੇਂ ਹੁੰਦਾ ਹੈ ਵੀ ਇਹਦੇ ਵਿੱਚ ਇੰਨੇ ਪੇਜ ਹੋਣਗੇ, ਇਹਦੀ ਇਹ ਕੋਸਟਿੰਗ ਹੈ ਜਿਹੜੀ ਕਿ ਯੂਨੀਵਰਸਿਟੀ ਪਟਿਆਲਾ ਕੱਢਦੀ ਹੈ, ਇਹਦੀ ਇਹ ਕੋਸਟਿੰਗ ਹੈ, ਇਹਦਾ ਫੌਂਟ ਸਾਈਜ਼ ਇਹ ਹੋਏਗਾ, ਠੀਕ ਹੈ, ਇਹਦੀ ਨੰਬਰਿੰਗ ਇਹ ਲਿਖਣੀ ਹੈ, ਉਹਦੇ ਅੱਗੇ ਉਹਦਾ ਤਤਕਾਰਾ ਬਣਦਾ ਜਿਹੜਾ ਲਿਖਿਆ ਜਾਂਦਾ, ਉਹਦੀ ਜਿਲਦ ਡਿਜ਼ਾਈਨ ਹੁੰਦੀ ਹੈ ਜੀ, ਜਿਲਦ ਦਾ ਰੰਗ ਡਿਜ਼ਾਈਨ ਹੁੰਦਾ।
ਹੂੰ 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 ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਵੀ ਉਹ ਕਿਤਾਬ ਨੂੰ ਪੜ੍ਹਿਆ ਜਾਂਦਾ, ਫਿਰ ਜਾ ਕੇ ਜਿਹੜੀ ਕਿਤਾਬ ਆ ਲੋਕ ਅਰਪਣ ਹੁੰਦੀ ਹੈ।
ਹੂੰ ਉਹ ਪਹਿਲਾਂ ਕੁਛ ਕੁ ਪ੍ਰਿੰਟ ਹੁੰਦੀਆਂ ਨੇ।
ਹਾਂ, ਕੁਛ ਵੀ ਨਹੀਂ ਸਰ, ਮਤਲਬ ਉਹ ਇੱਕ ਹੀ ਮਤਲਬ ਜਿਹੜੀ ਕਿਤਾਬ ਬਣ ਕੇ ਆਉਂਦੀ ਹੈ, ਉਹਦੇ 'ਤੇ ਦਿਖਾਇਆ ਜਾਂਦਾ ਵੀ ਕਿਤਾਬ ਇੱਦਾਂ ਦੀ ਹੋਏਗੀ, ਇਹ ਕਿਤਾਬ ਇਹ ਆਏਗੀ।
ਹੂੰ ਹੂੰ ਹਾਂ
ਫਿਰ ਇਹ ਇਹ ਪ੍ਰੋਸੈਸ ਸਰ ਇਹ ਨਹੀਂ ਹੈਗਾ ਵੀ ਜਿਵੇਂ ਮੈਂ ਅਤੇ ਤੁਸੀਂ ਗੱਲ ਕਰ ਰਹੇ ਹਾਂ ਓਰਲ ਹੋਇਆ, ਇੱਕ ਬੰਦੇ ਕੋਲ ਜਾਂਦਾ ਸਰ, ਉਹ ਬੰਦਾ ਸਾਈਨ ਕਰਕੇ ਦਿੰਦਾ, ਦੂਜੇ ਬੰਦੇ ਕੋਲ ਜਾਂਦਾ ਜੀ, ਉਹ ਬੰਦਾ ਆਪਣੇ ਇਨੀਸ਼ੀਅਲ ਕਰਕੇ ਦਿੰਦਾ, ਫਿਰ ਜਿਹੜੀ ਕਿਤਾਬ ਹੈਗੀ ਹੈ ਪ੍ਰਿੰਟਰ ਕੋਲ ਜਾਂਦੀ ਹੈ।
ਹੂੰ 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 ਸਿਗਨੇਚਰੀ ਅਥੋਰਟੀ ਹੁੰਦੀ ਉਹਦੇ ਤੇ ਵੀ ਆਹ ਚੀਜ਼ ਹੋ ਰਿਹਾ ਸਾਰਾ।
ਬਿਲਕੁਲ ਬਿਲਕੁਲ, ਉਹ ਤਾਂ ਉਹ ਤਾਂ ਹੈ ਜੀ। ਤੁਸੀਂ ਸਰ ਈਵਨ then ਤੁਸੀਂ ਇਹ ਤਾਂ ਚਲੋ ਇੱਕ ਕਿਤਾਬ ਦੀ ਆਪਾਂ ਗੱਲ ਕਰ ਰਹੇ ਹਾਂ, ਇਤਿਹਾਸ ਦੀ ਗੱਲ ਕਰ ਰਹੇ ਹਾਂ ਜਿਹਨੇ ਦੇਣਾ।
ਹੂੰ
ਤੁਸੀਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅੱਜ ਜਾਓ, ਠੀਕ ਹੈ, ਉਹਨਾਂ ਨੂੰ ਕਹੋ ਜਾ ਕੇ ਵੀ ਮੈਂ ਮਤਲਬ ਜਿਹੜਾ ਹੈਗਾ ਐਡਮਿਸ਼ਨ ਕਰਾਉਣੀ ਹੈ, ਹੈ ਨਾ, ਵੀ ਮੇਰੀ ਐਡਮਿਸ਼ਨ ਕਰ ਦਿਓ।
ਹੂੰ। ਹੂੰ।
ਉਹ ਤੁਹਾਨੂੰ ਪਹਿਲਾਂ ਕੀ ਕਹਿੰਦੇ, ਕੀ ਭਰੋ ਜੀ? ਫਾਰਮ ਭਰੋ, ਹੈ ਨਾ, ਫਾਰਮ ਭਰੋ, ਹੈ ਨਾ।
ਫਾਰਮ ਭਰੋ, ਫਿਰ ਉਹ ਚੈੱਕ ਹੁੰਦਾ।
ਫਾਰਮ ਭਰਨ ਤੋਂ ਬਾਅਦ ਮੇਰੀ ਗੱਲ ਧਿਆਨ ਨਾਲ ਇੱਥੇ ਦੇਣਾ, ਕਿਉਂ ਮੈਂ ਕਿਤਾਬਾਂ ਦੀ ਦੱਸ ਰਿਹਾ, ਕਿਉਂ ਯੂਨੀਵਰਸਿਟੀ ਦੀ ਗਲਤੀ ਹੈ। ਫਾਰਮ ਭਰਨ ਤੋਂ ਬਾਅਦ ਉਹ ਤੁਹਾਨੂੰ ਕਹਿੰਦੇ ਯਾਰ ਤੁਸੀਂ ਤਾਂ ਸਰਟੀਫਿਕੇਟ ਨਹੀਂ ਲਾਏ ਹੈਗੇ, ਤੁਹਾਡੀ ਗਲਤੀ ਹੈ, ਤੁਸੀਂ ਫਾਰਮ ਚੱਜ ਨਾਲ ਭਰਿਆ ਨਹੀਂ।
ਹੂੰ। ਹੂੰ।
ਉੱਥੇ ਤਾਂ ਤੁਹਾਡੀ ਗਲਤੀ ਇੱਕ ਮਿੰਟ 'ਚ ਕੱਢ ਦਿੰਦੇ ਨੇ ਉਹ।
ਹਾਂ, ਤੁਹਾਡਾ ਐਡਰੈਸ ਪੂਰਾ ਨਹੀਂ, ਤੁਹਾਡਾ ਫਲਾਣਾ ਨੰਬਰ ਨਹੀਂ ਹੈਗਾ ਫਲਾਣਾ।
ਬਿਲ ਬਿਲਕੁਲ ਉਹ ਗਲਤੀ ਕੱਢਦੇ ਆ।
ਜੀ।
ਗਲਤੀ ਕਿਉਂ ਕੱਢਦੇ ਆ?
ਹੂੰ।
ਉਹਨੂੰ ਚੈਕਿੰਗ ਕਰਨ ਵਾਲੇ ਹੈਗੇ ਆ, ਇਸ ਕਰਕੇ, ਠੀਕ ਹੈ।
ਹੂੰ।
ਇਸੇ ਤਰੀਕੇ ਜਿਹੜੀ ਕਿਤਾਬ ਹੈ, ਕਿਤਾਬ ਦੇਖੋ ਐਡੀ ਸੌਖੀ, ਕਿਉਂਕਿ ਇੱਕ ਤਾਂ ਅੱਜ ਜਿਹੜੀ ਸਭ ਤੋਂ ਵੱਡੀ ਤਰਾਸਦੀ ਹੈ ਦੇਖੋ ਉਹ ਇਹ ਹੈ ਕਿ ਅੱਜ ਦੀ ਡੇਟ 'ਚ ਕਿਤਾਬਾਂ ਪੜ੍ਹਨ ਵਾਲਿਆਂ ਦੀ ਗਿਣਤੀ ਬਹੁਤ ਘੱਟ ਗਈ, ਬਹੁਤ ਜ਼ਿਆਦਾ ਘੱਟ ਗਈ।
ਹੂੰ।
ਅੱਜ ਦੀ ਡੇਟ 'ਚ ਉਹ ਜਨਰੇਸ਼ਨ ਹੈ ਜਿਹੜੀ ਕਿ ਚੈਟ ਜੀ ਟੀ ਪੀ 'ਤੇ ਜਾਂਦੀ ਹੈ, ਗੂਗਲ 'ਤੇ ਜਾਂਦੀ ਹੈ, ਉੱਥੇ ਸਰਚ ਕਰਦੀ ਹੈ।
ਪਰ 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 ਤੁਸੀਂ ਤੁਸੀਂ ਬੜੀ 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 ਵਧੀਆ ਗੱਲ ਕੀਤੀ ਹੈ ਵੀ ਕਿਤਾਬਾਂ ਪੜ੍ਹਨ ਵਾਲਿਆਂ ਦੀ ਗਿਣਤੀ ਘੱਟ ਗਈ,
ਹੂੰ
ਪਰ ਇਹੀ ਕਿਤਾਬਾਂ ਜਿਹੜੀਆਂ ਹੈਗੀਆਂ ਨੇ ਸੋਸ਼ਲ ਮੀਡੀਆ 'ਤੇ ਵੀ ਪੈਂਦੀਆਂ ਨੇ।
ਬਿਲਕੁਲ ਜੀ, ਉਹ ਤਾਂ ਹੈ,
ਜੇ ਹੁਣ ਇਹ ਗਲਤ ਛਪੀ ਸੀ ਤਾਂ ਇਹ ਗਲਤੀ ਪੈ ਜਾਣੀ ਸੀਗੀ।
ਬਿਲਕੁਲ ਉਹ ਤਾਂ ਹੈ।
ਲੋਕੀ ਜ਼ਿਆਦਾਤਰ ਮੋਬਾਇਲ 'ਚ ਤਾਂ ਪੜ੍ਹਦੇ ਨੇ, ਇੰਟਰਸਟਡ ਤਾਂ ਹੁਣ ਵੀ ਹੈਗੇ ਨੇ, ਵਿਗਿਆਨੀ ਤਾਂ ਹੁਣ ਵੀ ਬਣ ਰਹੇ ਨੇ, ਖੋਜਕਾਰੀ ਤਾਂ ਹੁਣ ਵੀ ਬਣ ਰਹੇ ਨੇ।
ਹੂੰ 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 ਹੂੰ
ਯੂਨੀਵਰਸਿਟੀ ਦੇ ਵਿੱਚ ਬੜਾ ਨਾਮਵਰ ਨਾਮ ਹੈ ਡਾਕਟਰ ਪਰਮਿੰਦਰ ਸਿੰਘ, ਉਹ ਸਿੱਖੀਜ਼ਮ ਨੂੰ ਬੜਾ ਵਧੀਆ ਜਾਂਚਦੇ ਨੇ, ਬੜੇ ਲੋਕ ਹੈਗੇ ਨੇ।
ਹੂੰ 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 ਹੂੰ
ਪਰ ਮੈਂ ਕੁਐਸਚਨ ਮੇਰੇ ਦਿਲ 'ਚ ਮੁੜ ਮੁੜ ਕੇ ਆਉਂਦਾ, ਪਤਾ ਨਹੀਂ ਕਿਉਂ ਮੈਨੂੰ ਪੰਜਾਬੀਅਤ ਨਾਲ ਪਿਆਰ ਹੈ, ਵੀ ਐਡੀ ਵੱਡੀ ਗਲਤੀ ਹੋਈ ਹੈ।
ਹੂੰ
ਹੁਣ ਇਹਦੇ ਵਿੱਚ ਤੁਸੀਂ ਦੱਸਿਆ ਕਿ ਪ੍ਰੂਫ ਰੀਡਰ ਵੀ ਕਈ ਨੇ, ਐਡੀਟਰ ਵੀ ਕਈ ਹੈਗੇ ਨੇ, ਉਹਨਾਂ ਕੋਲ ਗਲਤੀ ਹੋਈ, ਉਹਨਾਂ ਨੇ ਚੈੱਕ ਨਹੀਂ ਕੀਤਾ ਹੈਗਾ।
ਹੂੰ ਹੂੰ ਹੂੰ
ਠੀਕ ਹੈ ਜੀ, ਪ੍ਰਿੰਟਿੰਗਾਂ ਹੋ ਗਈਆਂ। ਵਾਈਸ ਚਾਂਸਲਰ ਕੋਲੋਂ ਵੀ ਗਈ ਹੋਣੀ ਕਿਤਾਬ।
ਮੈਂ ਮੈਂ ਇੱਥੇ ਇੱਕ ਹੋਰ ਗੱਲ ਐਡ ਔਨ ਕਰਦਾ, ਮੈਂ ਤੁਹਾਨੂੰ ਦੱਸਣੀ ਵੀ ਭੁੱਲ ਗਿਆ ਗੱਲ। ਈਵਨ then university ਕੋਲ, punjabi university patiala ਕੋਲ ਆਪਣਾ ਇੱਕ ਪਬਲਿਸ਼ਨ ਦਾ ਜਿਹੜਾ ਡਿਪਾਰਟਮੈਂਟ ਹੈਗਾ, ਜਿਹੜੀਆਂ ਯੂਨੀਵਰਸਿਟੀ ਦੀਆਂ ਕਿਤਾਬਾਂ ਨੇ ਉਹ ਉਹ ਅੰਦਰ ਹੀ ਜਿਹੜੀਆਂ ਹੈਗੀਆਂ ਛਾਪੀ ਜਾਂਦੀਆਂ ਨੇ, ਠੀਕ ਹੈ ਨਾ।
ਹੂੰ। ਉੱਥੇ ਅੰਦਰ ਹੀ ਹੁੰਦੀ। ਹੂੰ।
ਅਤੇ ਉਹ ਸ ਉਹ ਕਿਤਾਬ ਤਾਂ ਕਦੀ ਬਾਹਰੋਂ ਪ੍ਰਿੰਟ ਹੋਣ ਵੀ ਨਹੀਂ ਆਉਂਦੀ ਹੈਗੀ, ਉਹ ਤਾਂ ਕਿਤਾਬ ਤੋਂ ਅੰਦਰ ਹੀ ਸਾਰਾ ਕੁਝ ਕੀਤਾ ਜਾਂਦਾ ਹੈਗਾ। ਉਹ ਵਿਭਾਗ ਦੀ ਵੀ ਕਿਤੇ ਨਾ ਕਿਤੇ ਗਲਤੀ ਹੈ ਜਿਹਨੇ ਕਿ ਖਾਸ ਕਰਕੇ mahankosh ਦੇ ਵਿੱਚ, ਕਿਉਂਕਿ ਦੇਖੋ ਜਿਹੜਾ ਇਤਿਹਾਸ ਹੈ ਨਾ, ਇਤਿਹਾਸ ਸੁਣਨ 'ਚ, ਇਤਿਹਾਸ ਬਣਾਉਣ 'ਚ, ਇਤਿਹਾਸ ਲਿਖਣ 'ਚ ਬਹੁਤ ਮਿਹਨਤ ਲੱਗਦੀ ਹੈ।
ਗਲਤ। ਹੂੰ।
ਬਹੁਤ ਕੁਝ ਜਿਹੜਾ ਹੈਗਾ ਮਤਲਬ ਉਹਨੂੰ ਉਸ ਉਸ ਟਾਈਮ ਨੂੰ ਵਿਚਾਰਨਾ, ਉਸ ਟਾਈਮ ਨੂੰ ਕੱਢਣਾ, ਕਿਉਂਕਿ ਇਤਿਹਾਸ ਦੇ ਨਾਲ ਬੜੀਆਂ ਕੜੀਆਂ ਜੁੜੀਆਂ ਹੁੰਦੀਆਂ ਨੇ, ਲੇਕਿਨ ਵਿਗਾੜਨਾ ਇਤਿਹਾਸ ਬਹੁਤ।
ਹੁਣ ਮੈਨੂੰ ਲਾਸਟ ਇਹ ਦੱਸੋ ਕਿ ਇਸ ਸਾਰੇ ਮਾਮਲੇ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਇੱਕ ਸਿੱਖ ਬੁੱਧੀਜੀਵੀ ਹੋਣ ਦੇ ਨਾਤੇ ਦੱਸੋ।
ਹੂੰ
ਅਤੇ ਦੂਜਾ ਮੈਨੂੰ ਇਹ ਵੀ ਦੱਸੋ ਕਿ ਜਿਹੜੇ ਉਸ ਸਮੇਂ ਦੇ ਵਾਈਸ ਚਾਂਸਲਰ ਸੀਗੇ, ਜਿਹੜੇ ਅਹੁਦੇਦਾਰ ਸੀਗੇ, ਉਹਨਾਂ ਦੇ ਉੱਪਰ ਅਤੇ ਜਿਹੜੇ ਹੁਣ ਮੌਕੇ ਦੇ ਵਾਈਸ ਚਾਂਸਲਰ ਨੇ, ਜਿਨ੍ਹਾਂ ਦੇ ਹੁੰਦੇ ਹੋਏ ਇਸ ਘਟਨਾਕ੍ਰਮ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਮੌਕੇ 'ਤੇ ਸਟੂਡੈਂਟਸ ਨੇ, ਜਥੇਬੰਦੀਆਂ ਨੇ ਜਾ ਕੇ ਰੋਕਿਆ,
ਹੂੰ ਹੂੰ
ਇਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ, ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਹੂੰ ਦੇਖੋ ਜੀ, ਜਦੋਂ ਮਾਨਯੋਗ ਹਾਈ ਕੋਰਟ ਨੇ ਇੱਕ ਆਦੇਸ਼ ਦੇ ਹੀ ਦਿੱਤਾ ਕਿ ਇਹਨਾਂ ਕਿਤਾਬਾਂ ਨੂੰ ਜਿਹੜਾ ਹੈਗਾ ਡਿਸਟਰਾਏ ਕਰੋ, ਹੈ ਨਾ, ਉਹ ਕਰਦੇ, ਅਦਬ ਨਾਲ ਕਰਦੇ, ਤਰੀਕੇ ਨਾਲ ਕਰਦੇ, ਉਹਨਾਂ ਦੀ ਕੋਈ ਗਲਤੀ ਨਹੀਂ ਸੀ। ਪਰ ਜਦੋਂ ਇਹ ਇੱਕ ਤਰੀਕਾ ਗਲਤ ਅਪਣਾਇਆ ਗਿਆ, ਠੀਕ ਹੈ ਨਾ, ਇਹ ਉਹ ਹੈ ਵੀ ਤੁਸੀਂ ਪਹਿਲਾਂ ਤਾਂ ਗਲਤੀ ਕੀਤੀ, ਗਲਤੀ ਤੋਂ ਬਾਅਦ ਫੇਰ ਵੱਡੀ ਗਲਤੀ ਨੂੰ ਦੁਹਰਾਇਆ। ਇਸ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਖਾਸ ਕਰਕੇ ਸਭ ਤੋਂ ਪਹਿਲਾਂ ਜਿਹੜਾ ਪਬਲੀਕੇਸ਼ਨ ਡਿਪਾਰਟਮੈਂਟ ਦਾ ਹੈੱਡ ਹੈ ਉਹਦੇ ਉੱਤੇ ਹੋਣੀ ਚਾਹੀਦੀ ਹੈ। ਇਹ ਕਿਤਾਬ ਕਿਸ ਟਾਈਮ ਕਦੋਂ ਮਤਲਬ ਜਿਹੜਾ ਹੈਗਾ ਇਹਦਾ ਪ੍ਰੂਫ ਜਿਹੜਾ ਪਾਸ ਕੀਤਾ ਗਿਆ, ਉਹ ਕਿਹੜੇ ਲੋਕ ਸੀ, ਉਹਨਾਂ ਦੀ ਲਿਸਟ ਜਿਹੜੀ ਹੈਗੀ ਉਜਾਗਰ ਕਰਨੀ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਸਭ ਤੋਂ ਵੱਡਾ ਜਿਹੜਾ ਦੋਸ਼ ਹੈ ਜੀ ਉਹ ਵਾਈਸ ਚਾਂਸਲਰ ਦਾ ਵੀ ਹੈ, ਜਿਹਨੇ ਇਹ ਕਿਤਾਬ ਜਿਹੜੀ ਹੈਗੀ ਹੈ ਮਤਲਬ ਪਬਲਿਸ਼ ਕਰਨ ਦੀ ਅਨੁਮਤੀ ਦਿੱਤੀ। ਉਸ ਤੋਂ ਬਾਅਦ ਜਦੋਂ ਹਾਈ ਕੋਰਟ ਦਾ ਫੈਸਲਾ ਆ ਗਿਆ, ਜਦੋਂ ਹਾਈ ਕੋਰਟ ਨੇ ਕਹਿ ਤਾ ਵੀ ਕਿਤਾਬਾਂ ਜਿਹੜੀਆਂ ਹੈਗੀਆਂ ਤੁਸੀਂ ਇਹਨੂੰ ਕਰੋ, ਉਸ ਤੋਂ ਬਾਅਦ ਜਿਹੜੇ ਕਿ ਇਹ ਮਤਲਬ ਠੀਕ ਹੈ ਇੱਕ ਵਧੀਆ ਸੋਚ ਸੋਚੀ ਕਿ ਪਾਣੀ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਪੰਨਿਆਂ ਨੂੰ ਇਕੋ ਫਰੈਂਡਲੀ ਕਰ ਦੇਣਾ ਚਾਹੀਦਾ, ਪਰ ਇਕੋ ਫਰੈਂਡਲੀ ਕਰਨ ਦਾ ਇੱਕ ਤਰੀਕਾ ਵੀ ਤਾਂ ਹੋਣਾ ਚਾਹੀਦਾ ਜੀ, ਠੀਕ ਹੈ।
ਇਕੋ ਫਰੈਂਡਲੀ ਤੌਰ ਤੇ ਉਹਨੂੰ ਗਾਲਦੀ ਹੈ। ਹੂੰ
ਤੁਸੀਂ ਉੱਥੇ ਖੱਡਾ ਪੱਟ ਦਿੰਦੇ ਹੋ, ਖੱਡੇ ਦੇ ਵਿੱਚ ਉਹਨਾਂ ਕਿਤਾਬਾਂ ਨੂੰ ਪਾ ਦਿੰਦੇ ਹੋ, ਉਹਦੇ ਵਿੱਚ ਪਾਣੀ ਪਾ ਦਿੰਦੇ ਹੋ, ਠੀਕ ਹੈ ਨਾ। ਇਹ ਵੀ ਨਹੀਂ ਪਤਾ ਹੁਣ ਪਾਣੀ ਕਿੱਥੋਂ ਆਇਆ, ਕਿੱਦਾਂ ਦਾ ਪਾਣੀ ਸੀਗਾ, ਠੀਕ ਹੈ।
ਹੂੰ
ਜੇਕਰ ਉਹ ਟੋਏ ਨੂੰ ਨਹੀਂ ਪੂਰਿਆ ਗਿਆ, ਹੋਰ ਕੁਛ ਨਾ ਕਰਦੇ, ਉਹ ਟੋਏ ਨੂੰ ਪੂਰ ਦਿੰਦੇ, ਠੀਕ ਹੈ, ਉੱਪਰ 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 ਮਿੱਟੀ ਪਾ ਦਿੰਦੇ, ਹਾਂ ਬਿਲਕੁਲ ਬਿਲਕੁਲ, ਉੱਪਰ ਮਿੱਟੀ ਪਾ ਦਿੰਦੇ, ਤੁਸੀਂ ਉਹਨੂੰ ਪੂਰ ਦਿੰਦੇ, ਹੈ ਨਾ।
ਮੈਂ ਕਹਾਂਗਾ ਤਸਵੀਰ ਵੀ ਨਾਲ ਲਗਾਈ ਜਾਵੇ ਜਿਸ ਤਰੀਕੇ ਦੇ ਨਾਲ ਉਹ ਸਿੱਟੀਆਂ ਹੋਈਆਂ ਕਿਤਾਬਾਂ। ਹੂੰ
ਪੂਰਨ ਦਾ ਵੀ ਉਹਨੂੰ ਕਰ ਦਿੰਦੇ, ਕੱਜ ਦਿੰਦੇ, ਤਾਂ ਵੀ ਤਰੀਕਾ ਸੀ।
ਹੂੰ
ਹੁਣ ਦੇਖੋ ਜਿੱਥੇ ਉਹ ਪਾਣੀ ਖੜ੍ਹਾ, ਉਹ ਕਿਤਾਬਾਂ ਮਤਲਬ ਤੁਸੀਂ ਵਿੱਚ ਪਾਈਆਂ ਨੇ, ਉਹ ਕਿਤਾਬਾਂ ਦੇ ਜਦੋਂ ਅੰਕ ਗਲਣਗੇ, ਠੀਕ ਹੈ, ਉਹ ਬਦਬੂ ਵੀ ਪੈਦਾ ਹੋਏਗੀ, ਠੀਕ ਹੈ, ਉੱਥੇ ਮੱਛਰ ਵੀ ਪੈਦਾ ਹੋਏਗਾ, ਉੱਥੋਂ ਬਿਮਾਰੀਆਂ ਵੀ ਪੈਦਾ ਹੋਣਗੀਆਂ।
ਹੂੰ
ਇਹ ਸਰ ਇੰਪਾ ਜਿਹੜਾ ਹੈਗਾ ਨਾ ਇਨਵਾਇਰਮੈਂਟ ਦੇ ਨਾਲ ਖਿਲਵਾੜ ਹੈ, ਇਨਵਾਇਰਮੈਂਟ ਦਾ ਫਰੈਂਡਲੀ ਨਹੀਂ ਹੈ। ਇਸ ਕਰਕੇ ਵਾਈਸ ਚਾਂਸਲਰ ਤੋਂ ਲੈ ਕੇ ਡਿਪਾਰਟਮੈਂਟ ਤੱਕ ਦੇ ਸਾਰੇ ਵਿਅਕਤੀ ਦੋਸ਼ੀ ਹੈ। ਇਹਨਾਂ ਸਾਰਿਆਂ ਦੇ ਉੱਤੇ ਜਿਹੜੀ ਹੈਗੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਪੈਣਾ ਕਿ ਤੁਸੀਂ ਇਹ ਕਿਉਂ ਕੀਤਾ। ਜਿਹੜਾ ਹਾਈ ਕੋਰਟ ਨੇ ਮਤਲਬ ਮੈਂ ਮਾਨਯੋਗ ਹਾਈ ਕੋਰਟ ਦਾ ਜਿਹੜਾ ਫੈਸਲਾ ਹੈ ਨਾ ਬਈ ਜਿਹੜਾ ਹੈਗਾ ਤੁਸੀਂ ਇਹਨਾਂ ਨੂੰ ਮਤਲਬ ਜਿਹੜਾ ਹੈਗਾ ਉਹਨਾਂ ਨੇ ਗਲਤੀ ਤਾਂ ਇਹਨਾਂ ਦੀ ਸਿੱਧ ਕਰਤੀ ਹੈ, ਠੀਕ ਹੈ, ਪਰ ਲੇਕਿਨ ਕਿਤੇ ਨਾ ਕਿਤੇ ਜਿਹੜੇ ਉਹ ਵਿਅਕਤੀ ਸੀਗੇ ਹੁਣ ਦੁਬਾਰਾ ਉਹਨਾਂ ਦੇ ਉੱਤੇ ਹੋਣਾ ਚਾਹੀਦਾ ਉਹਨਾਂ ਤੋਂ ਗਲਤੀ ਵੀ ਕਿਉਂ ਹੋਈ, ਇੰਨੀਆਂ ਗਲਤੀਆਂ ਹੋ ਜਾਣੀਆਂ।
ਹੂੰ ਹੂੰ
ਦੇਖੋ ਮਾਨਯੋਗ ਹਾਈ ਕੋਰਟ ਦਾ ਜਿਹੜਾ ਫੈਸਲਾ ਸੀਗਾ, ਜੇ ਉਹਦੀ ਵਧੀਆ ਤਰੀਕੇ ਦੇ ਨਾਲ ਇਹ ਮਤਲਬ ਜਿਹੜਾ ਉਹਦੀ ਅਦਬ ਕਰਦੇ ਫੈਸਲੇ ਦਾ, ਉਹਨਾਂ ਨੇ ਇੱਕ ਅਦਬ ਦੇ ਨਾਲ ਜਿਹੜਾ ਕਿਤਾਬਾਂ ਨੂੰ ਜਲ ਪ੍ਰਵਾਹ ਕਰਦੇ, ਜਾਂ ਫਿਰ ਜਿੱਦਾਂ ਇਹਨਾਂ ਨੇ ਟੋਆ ਵੀ ਪੱਟਿਆ ਸੀਗਾ ਉਹ 'ਚ ਪਾਣੀ ਪਾ ਕੇ, ਜਾਂ ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਬਹੁਤ ਐਡਵਾਂਸ ਹੈ, ਠੀਕ ਹੈ, ਜੇ ਜਿਹੜੇ ਅੰਕ ਸੀਗੇ ਪਾਣੀ ਨਾਲ ਨਹੀਂ ਗਲ ਰਹੇ ਸੀ ਤਾਂ ਉਹ ਕਿਸੇ ਕੈਮੀਕਲ ਦੇ ਨਾਲ ਵੀ ਕੀਤੇ ਜਾ ਸਕਦੇ ਸੀਗੇ।
ਹੂੰ ਹੂੰ
ਇਕੋ ਫਰੈਂਡਲੀ ਹੋਰ ਵੀ ਬਥੇਰੀਆਂ ਚੀਜ਼ਾਂ ਹੈਗੀਆਂ, ਠੀਕ ਹੈ। ਅੱਜ ਦੀ ਅੱਜ ਜਦੋਂ ਆਪਾਂ ਸੰਸਕਾਰ ਹੀ ਕਰਨ ਜਾਂਦੇ ਹਾਂ, ਠੀਕ ਹੈ ਨਾ, ਹੁਣ ਅੱਜ ਕਈ ਮਤਲਬ ਧਰਮਾਂ ਦੇ ਵਿੱਚ ਖਾਸ ਕਰਕੇ ਇੱਕ ਇਹ ਇੱਕ ਗੱਲ ਉੱਠ ਚੁੱਕੀ ਹੈ, ਕਈ ਮਤਲਬ ਜਿਹੜੀਆਂ ਕਮਿਊਨਿਟੀਆਂ ਨੇ ਉਹ ਕਹਿੰਦੀਆਂ ਨੇ ਵੀ ਲੱਕੜਾਂ ਦਾ ਵੀ ਸੰਸਕਾਰ ਨਾ ਕਰੋ।
ਹੂੰ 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 ਹੂੰ
ਲੱਕੜ ਨੂੰ ਵੀ ਬਚਾਇਆ ਜਾਵੇ, ਇਨਵਾਇਰਨਮੈਂਟ ਨੂੰ ਬਚਾਇਆ ਜਾਏ।
ਹੂੰ
ਮਸ਼ੀਨੀ ਜਿਹੜੇ ਹੈਗੇ ਸੰਸਕਾਰ ਜਿਹੜੇ ਅੱਜ ਕੱਲ੍ਹ ਚੱਲ ਪਏ ਨੇ, ਠੀਕ ਹੈ ਨਾ?
ਬਿਲਕੁਲ, ਤੁਹਾਡੀ ਗੱਲ ਤੋਂ ਮੈਂ ਬਿਲਕੁਲ ਇਤਫਾਕ ਰੱਖਦਾ। ਲੱਕੜ ਵਾਲੀ ਜਿਹੜੀ ਗੱਲ ਤੁਸੀਂ ਕਹੀ ਹੈ, ਕੁਛ ਥਾਵਾਂ ਦੇ ਉੱਪਰ ਇੰਡਸਟਰੀ ਲੱਗ ਚੁੱਕੀ ਹੈ ਜਿਹੜੀ ਗੋਹੇ ਤੋਂ ਲੱਕੜ ਬਣਾਉਂਦੀ ਹੈ, ਉਹਨਾਂ ਸੰਸਕਾਰ ਹੁੰਦੇ ਨੇ।
ਬਿਲਕੁਲ, ਹਾਂ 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 ਬਿਲਕੁਲ।
ਸੋ ਇਹ ਅੱਛੀ ਗੱਲ ਹੈ, ਪਰ ਇਹਦੇ ਵਿੱਚ ਆਹ ਚੀਜ਼ ਸਾਹਮਣੇ ਦੇਖਣ ਨੂੰ ਆਈ ਹੈ, ਤੁਸੀਂ ਦੱਸਿਆ ਕਿ ਇਹ ਲੋਕਾਂ ਨੂੰ ਦੋਸ਼ੀ ਕਰਾਰ ਦੇਣਾ ਚਾਹੀਦਾ ਹੈਗਾ।
ਹੂੰ
ਤੁਹਾਡੀ ਜਾਣਕਾਰੀ ਲੋਕਾਂ ਤੱਕ ਪਹੁੰਚ ਰਹੀ ਹੈ, ਬਹੁਤ ਬਹੁਤ ਧੰਨਵਾਦ ਇਸ ਲਈ। ਅਤੇ ਮੈਂ ਚਾਹਾਂਗਾ ਕਿ ਜਿਹੜੇ ਲੋਕਾਂ ਨੇ ਇਹ ਸਾਡੀ ਗੱਲਬਾਤ ਸੁਣੀ ਹੈ, ਵਿਚਾਰ ਸੁਣੇ ਨੇ, ਉਹ ਲੋਕ ਆਪਣੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦਿਓ, ਤਾਂ ਜੋ ਯੂਨੀਵਰਸਿਟੀ ਨੂੰ ਪਤਾ ਲੱਗੇ ਕਿ ਉਹਦੇ ਕੋਲੋਂ ਕਿੱਡੀ ਕੁ ਵੱਡੀ ਗਲਤੀ ਹੋਈ ਹੈ। ਜੇ ਤੁਸੀਂ ਸਮਝਦੇ ਹੋ ਕਿ ਗਲਤੀ ਹੋਈ ਹੈ ਤਾਂ ਹੁੰਗਾਰਾ ਭਰੋ, ਤਾਂ ਜੋ ਅਸੀਂ ਆਪਣੇ ਵਿਰਸੇ ਨੂੰ, ਆਪਣੇ ਪੰਜਾਬੀਅਤ ਨੂੰ, ਆਪਣੇ ਮਹਾਨ ਕੋਸ਼ਾਂ ਨੂੰ ਸਾਂਭ ਕੇ ਰੱਖਣ ਦੀ ਸ਼ਮਤਾ ਰੱਖ ਸਕੀਏ। ਹਰਪ੍ਰੀਤ ਜੀ, ਧੰਨਵਾਦ ਜੀ।
ਬਿਲਕੁਲ ਬਿਲਕੁਲ ਜੀ। ਕਿਰਨ ਜੀ, ਤੁਸੀਂ ਇਸ ਲਾਇਕ ਨਹੀਂ ਮਾਣੇ ਜਿਹਨੂੰ ਸਮਝਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.